ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਜੋ ਤੁਹਾਡੇ ਤੱਕ ਪਹੁੰਚ ਗਈ ਹੋਏਗੀ ਕਿ Ahmedabad ਦੇ ਵਿੱਚ AirIndia ਦਾ ਜਹਾਜ਼ ਕ੍ਰੈਸ਼ ਹੋ ਚੁੱਕਿਆ ਹੈ ਤੇ ਇਸ ਵਿੱਚ ਵੱਡੀ ਖਬਰ ਇਹ ਵੀ ਆ ਰਹੀ ਹੈ ਕਿ ਗੁਜਰਾਤ ਦੇ ਸਾਬਕਾ ਸੀਐਮ ਵਿਜੇ ਰੂਪਾਣੀ ਵੀ ਇਸ ਜਹਾਜ਼ ਦੇ ਵਿੱਚ ਮੌਜੂਦ ਸੀ। ਵਿਜੇ ਰੂਪਾਣੀ ਉਹੀ ਜੋ ਕਿ ਪੰਜਾਬ ਦੇ ਬੀਜੇਪੀ ਇੰਚਾਰਜ ਵੀ ਨੇ। ਹੁਣ ਇਹ ਵੱਡੀ ਖਬਰ ਇਹ ਹੈ ਕਿ ਦੋ ਸੌ ਬਿਆਲੀ ਪੈਸੇਂਜਰਾਂ ਨਾਲ ਭਰਿਆ AirIndia ਦਾ ਜਹਾਜ਼ ਜੋ ਕਿ Ahmedabad ਤੋਂ ਲੰਡਨ ਦੇ ਗੈਟਵਿਕ ਏਅਰਪੋਰਟ ਵਾਸਤੇ ਨਿਕਲਿਆ ਸੀ, ਪਰ ਜਿਵੇਂ ਹੀ ਇਹ ਟੇਕ ਆਫ ਕੀਤਾ, ਟੇਕ ਆਫ ਪ੍ਰੋਪਰ ਨਹੀਂ ਹੋ ਸਕਿਆ ਤੇ ਉਸ ਤੋਂ ਬਾਅਦ ਇਹ ਕ੍ਰੈਸ਼ ਹੋ ਗਿਆ। ਕ੍ਰੈਸ਼ ਕਿਸ ਤੇ ਹੋਇਆ, ਇਹ ਵੀ ਵੱਡੀ ਖਬਰ ਹੈ। ਕ੍ਰੈਸ਼ ਇਹ ਜੋ ਜਹਾਜ਼ ਹੈ, ਇਹ ਕ੍ਰੈਸ਼ ਹੋਇਆ ਇੱਕ ਡਾਕਟਰਾਂ ਦੇ ਹੋਸਟਲ ਤੇ। ਡਾਕਟਰਾਂ ਦੇ ਹੋਸਟਲ ਤੇ ਕ੍ਰੈਸ਼ ਹੋਣ ਤੋਂ ਬਾਅਦ ਉੱਥੇ ਦੀ ਜੋ ਸਥਾਨਕ ਇਮਾਰਤਾਂ ਸਨ, ਉਹਨਾਂ ਦੇ ਵਿੱਚ ਵੀ ਅੱਗ ਲੱਗ ਗਈ ਹੈ। ਜੋ ਕੈਜੂਅਲਟੀਜ਼ ਯਾਨੀ ਜੋ ਮੌਤਾਂ ਸਾਹਮਣੇ ਆ ਰਹੀਆਂ ਨੇ, ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਦੀ ਮੌਤ ਹੋਈ ਹੋਏਗੀ ਉਹ ਜ਼ਿਆਦਾਤਰ ਉਹ ਲੋਕ ਨੇ ਜੋ ਲੋਕ ਸੜਕ ਤੇ ਤੁਰ ਰਹੇ ਸੀ ਜਾਂ ਉਸ ਹੋਸਟਲ ਦੇ ਵਿੱਚ ਮੌਜੂਦ ਸੀ। ਮਤਲਬ ਇਹ ਸਮਝਿਆ ਜਾਵੇ ਕਿ ਐਮਬੀਬੀਐਸ ਡਾਕਟਰ ਜੋ ਕਿ ਹੋਸਟਲ ਦੇ ਵਿੱਚ ਮੌਜੂਦ ਸੀ, ਉਹਨਾਂ ਦਾ ਵੀ ਨੁਕਸਾਨ ਹੋਇਆ ਹੈ। ਯਾਨੀ ਜਹਾਜ਼ ਦਾ ਨੁਕਸਾਨ ਹੋਇਆ ਹੀ ਹੋਇਆ, ਜਹਾਜ਼ ਦੇ ਵਿੱਚ ਬੈਠੇ ਲੋਕਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਪੈ ਗਈ। ਕਿੰਨੀ ਮੌਤਾਂ ਹੋਈਆਂ ਨੇ, ਇਸ ਦੀ ਹਜੇ ਅਧਿਕਾਰਤ ਪੁਸ਼ਟੀ ਨਹੀਂ ਹੋ ਸਕੀ ਹੈ, ਪਰ ਸੜਕ ਤੇ ਅਤੇ ਹੋਸਟਲ ਦੇ ਵਿੱਚ ਜੋ ਲੋਕ ਮੌਜੂਦ ਸੀ, ਉਹਨਾਂ ਦੀਆਂ ਵੀ ਮੌਤਾਂ ਸਾਹਮਣੇ ਆਈਆਂ ਨੇ। ਤਸਵੀਰਾਂ ਬੇਹੱਦ ਡਰਾਉਣ ਵਾਲੀਆਂ ਨੇ। ਉਹ ਇਸ ਕਰਕੇ ਕਿਉਂਕਿ ਹਸਪਤਾਲਾਂ ਦੇ ਵਿੱਚ ਜੋ ਡਾਰਾਂ ਬਣ ਕੇ ਏਅਰ ਐਂਬੂਲੈਂਸਾਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਲਾਸ਼ਾਂ ਜਾਂ ਜ਼ਖਮੀ ਲੋਕ ਲੈ ਕੇ ਜਾਏ ਜਾ ਰਹੇ ਨੇ। ਜੋ ਜੋ ਸੀਐਮ ਨੇ ਗੁਜਰਾਤ ਦੇ, ਉਹਨਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਹੈ ਕਿ ਜਿੱਥੇ ਹਾਦਸਾ ਹੋਇਆ ਉੱਥੇ ਤੋਂ ਲੈ ਕੇ ਜੋ ਜਿੰਨੇ ਵੀ ਹਸਪਤਾਲ ਨੇ ਇਲਾਕੇ ਦੇ, ਉਹਨਾਂ ਦੇ ਇਲਾਕਿਆਂ ਤੱਕ ਜਾਣ ਵਾਲੇ ਜੋ ਰਸਤੇ ਨੇ, ਉਹਨਾਂ ਨੂੰ ਗ੍ਰੀਨ ਕੋਰੀਡੋਰ ਐਲਾਨ ਦਿੱਤਾ। ਗ੍ਰੀਨ ਕੋਰੀਡੋਰ ਦਾ ਮਤਲਬ ਇਹ ਹੈ ਕਿ ਕੋਈ ਵੀ ਫਾਲਤੂ ਵਾਹਨ ਸੜਕ ਤੇ ਨਹੀਂ ਆਏਗਾ, ਕੋਈ ਵੀ ਬੱਤੀ ਨਹੀਂ ਚੱਲੇਗੀ, ਸਿਰਫ ਔਰ ਸਿਰਫ ਐਂਬੂਲੈਂਸਾਂ ਵਾਸਤੇ ਰਸਤਾ ਕਲੀਅਰ ਰਹੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ, ਦੁਨੀਆ ਦੀ ਸਭ ਤੋਂ ਵੱਡੀ ਖਬਰ ਹੈ ਕਿ ਦੋ ਸੌ ਬਿਆਲੀ ਲੋਕਾਂ ਦੇ ਨਾਲ ਜੋ ਜਹਾਜ਼ ਲੈ ਕੇ ਉੱਡਿਆ ਸੀ, ਉਹਨਾਂ ਨੂੰ ਉਹਨਾਂ ਲੋਕਾਂ ਦਾ ਜਹਾਜ਼ ਕ੍ਰੈਸ਼ ਹੋ ਗਿਆ। ਕ੍ਰੈਸ਼ ਵੀ ਹੋਇਆ ਇੱਕ ਬਿਲਡਿੰਗ ਦੇ ਉੱਪਰ, ਬਿਲਡਿੰਗ ਦੇ ਵਿੱਚ ਜਿੰਨੇ ਵੀ ਲੋਕ ਮੌਜੂਦ ਸੀ ਉਹਨਾਂ ਦਾ ਵੀ ਨੁਕਸਾਨ ਹੋਇਆ। ਇਸ ਤਰ੍ਹਾਂ ਦੀਆਂ ਵੀ ਖਬਰਾਂ ਆ ਰਹੀਆਂ ਨੇ। ਹੁਣ ਅੱਗੇ ਦੀ ਖਬਰ ਇਹ ਹੈ ਕਿ ਇਹ ਜੋ ਜਹਾਜ਼ ਸੀ, ਇਹ Ahmedabad ਤੋਂ ਲੰਡਨ ਦੇ ਯਾਨੀ ਯੂਕੇ ਦੇ ਗੈਟਵਿਕ ਏਅਰਪੋਰਟ ਦੇ ਲਈ ਜਾਣਾ ਸੀ। ਗੈਟਵਿਕ ਏਅਰਪੋਰਟ ਤੇ ਇਸ ਦੀ ਲੈਂਡਿੰਗ ਸ਼ਾਮ ਦੀ ਯੂਕੇ ਟਾਈਮ ਦੇ ਮੁਤਾਬਕ ਛੇ ਵੱਜ ਕੇ ਪੰਤਾਲੀ ਮਿੰਟ ਸੀ। ਉਹ ਲੋਕ ਆਪਣਿਆਂ ਨੂੰ ਜੋ ਲੈਣ ਪਹੁੰਚਣ ਵਾਲੇ ਸੀ ਗੈਟਵਿਕ ਏਅਰਪੋਰਟ ਤੇ, ਉਹਨਾਂ ਦੇ ਲਈ ਵੀ ਇਹ ਇੱਕ ਦਿਲ ਝੰਜੋੜ ਦੇਣ ਵਾਲੀ ਖਬਰ ਹੈ। ਇਸ ਦੇ ਵਿੱਚ ਜਿਨ੍ਹਾਂ ਲੋਕਾਂ ਦੀ ਜੋ ਲੋਕ ਸਵਾਰ ਸੀ, ਦੋ ਸੌ ਬਿਆਲੀ ਲੋਕਾਂ ਦੇ ਵਿੱਚ ਬਾਰਾਂ ਕਰੂ ਮੈਂਬਰ ਸੀ। ਬਾਰਾਂ ਕਰੂ ਮੈਂਬਰ ਦੇ ਵਿੱਚ ਦੋ ਪਾਇਲਟ ਤੇ ਦਸ ਜੋ ਏਅਰ ਹੋਸਟੈਸ ਔਰ ਜੋ ਲੋਕ ਲੋਕਾਂ ਨੂੰ ਸੰਭਾਲਦੇ ਨੇ ਉਹ ਲੋਕ ਸੀ, ਬਾਕੀ ਦੋ ਸੌ ਤੀਹ ਪੈਸੇਂਜਰ ਸੀ। ਇਸ ਦੇ ਵਿੱਚ ਜੋ ਮਰਨ ਜਿਨ੍ਹਾਂ ਜੋ ਲੋਕ ਸਵਾਰ ਸੀ, ਉਹਨਾਂ ਦੇ ਵਿੱਚ ਉਹਨਾਂ ਬਾਰੇ ਕਿਹਾ ਜਾ ਰਿਹਾ ਹੈ ਕਿ ਸਭ ਤੋਂ ਜ਼ਿਆਦਾ ਗਿਣਤੀ ਭਾਰਤੀ ਲੋਕਾਂ ਦੀ ਸੀ, ਉਸ ਤੋਂ ਬਾਅਦ ਯੂਕੇ ਦੇ ਨਾਗਰਿਕਾਂ ਦੀ ਸੀ, ਇੱਕ ਸ਼ਖਸ ਪੁਰਤਗਾਲ ਦਾ ਸੀ, ਉਸ ਤੋਂ ਇਲਾਵਾ ਕੈਨੇਡਾ ਦੇ ਲੋਕ ਵੀ ਸੀ। ਜੋ ਲਿਸਟ ਸਾਡੇ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਇੱਕ ਸੌ ਉਣਹੱਤਰ ਲੋਕ ਇੰਡੀਅਨ ਨਾਗਰਿਕਤਾ ਵਾਲੇ ਸੀ, ਤਰਵੰਜਾ ਲੋਕ ਬ੍ਰਿਟਿਸ਼ ਨੈਸ਼ਨਲ ਸੀ ਯਾਨੀ ਕਿ ਬ੍ਰਿਟੇਨ ਦੇ ਨਾਗਰਿਕ ਸੀ, ਇੱਕ ਕੈਨੇਡੀਅਨ ਸੀ ਤੇ ਸੱਤ, ਜੀ ਹਾਂ, ਸੱਤ ਪੋਰਚੁਗੀਜ਼ ਨੈਸ਼ਨਲ ਸੀ। ਯਾਨੀ ਕਿ ਦੋ ਸੌ ਬਿਆਲੀ ਲੋਕਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਲੋਕ ਜੋ ਸੀ ਉਹ ਇੰਡੀਅਨ ਸੀ ਔਰ ਜੋ ਤਰਵੰਜਾ ਲੋਕ ਸੀ ਉਹ ਬ੍ਰਿਟੇਨ ਦੇ ਸੀ। ਯਾਨੀ ਕਿ ਜੋ ਲੋਕ ਲੰਡਨ ਦੇ ਲਈ ਨਿਕਲੇ ਸੀ, ਲੰਡਨ ਦੇ ਗੈਟਵਿਕ ਏਅਰਪੋਰਟ ਦੇ ਲਈ, ਉਸ ਦੇ ਵਿੱਚ ਜੋ ਯੂਕੇ ਦੇ ਨਾਗਰਿਕ ਸੀ ਉਹ ਵੀ ਮਾਰੇ ਗਏ ਨੇ। ਯਾਨੀ ਕਿ ਯੂਕੇ ਦੇ ਪਰਿਵਾਰਾਂ ਦੇ ਵਿੱਚ ਵੀ ਇਸ ਸਮੇਂ ਮਾਤਮ ਦਾ ਮਾਹੌਲ ਹੈ, ਕਿਉਂਕਿ ਉਹ ਸਾਰੇ ਲੋਕ ਜੋ ਤਿਆਰੀ ਕਰਕੇ ਨਿਕਲੇ ਸੀ ਕਿ ਆਪਣਿਆਂ ਨੂੰ ਲੈਣ ਦੇ ਲਈ ਅਸੀਂ ਗੈਟਵਿਕ ਏਅਰਪੋਰਟ ਤੇ ਜਾਵਾਂਗੇ, ਜੋ ਜਹਾਜ਼ AirIndia ਦਾ ਏਅਰਲਾਈਨਰ ਸੱਤ ਅੱਠ ਸੱਤ ਜੋ ਕਿ Ahmedabad ਤੋਂ ਫਲਾਈ ਕਰਕੇ ਜਾਣਾ ਸੀ ਗੈਟਵਿਕ ਏਅਰਪੋਰਟ, ਪਰ ਉਹ ਆਪਣੇ ਜੋ ਡੈਸਟੀਨੇਸ਼ਨ ਸੀ ਉਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਉਹ ਕ੍ਰੈਸ਼ ਹੋ ਗਿਆ। ਜੋ ਤਸਵੀਰਾਂ ਨੇ ਉਹ ਬੇਹੱਦ ਡਰਾਉਣ ਵਾਲੀਆਂ ਨੇ। ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਜਹਾਜ਼ ਨੇ ਉਡਾਨ ਭਰੀ, ਉਸ ਵੇਲੇ ਉਸਨੇ ਐਮਰਜੈਂਸੀ ਕਾਲ ਦਿੱਤੀ ਏਅਰ ਟ੍ਰੈਫਿਕ ਕੰਟਰੋਲ ਨੂੰ, ਕੰਟਰੋਲ ਰੂਮ ਨੂੰ। ਉੱਥੇ ਜਿਵੇਂ ਹੀ ਇੱਕ ਕਾਲ ਗਈ ਕਿ ਕੁਝ ਐਮਰਜੈਂਸੀ ਹੈ, ਉਸ ਤੋਂ ਬਾਅਦ ਅਗਲੇ ਹੀ ਪਲ ਜਹਾਜ਼ ਦੇ ਨਾਲ ਯਾਨੀ ਏਅਰਕ੍ਰਾਫਟ ਦੇ ਨਾਲ ਅਧਿਕਾਰੀਆਂ ਦੀ, ਜੋ ਗਰਾਊਂਡ ਤੇ ਅਧਿਕਾਰੀ ਸੀ, ਉਹਨਾਂ ਦਾ ਸੰਪਰਕ ਨਹੀਂ ਹੋ ਸਕਿਆ ਤੇ ਕੁਝ ਹੀ ਮਿੰਟਾਂ ਦੇ ਵਿੱਚ ਇਹ ਖਬਰ ਆਈ ਕਿ ਜਿਵੇਂ ਹੀ ਇਹ ਜਹਾਜ਼ ਟੇਕ ਆਫ ਕਰਦਾ ਹੈ, ਉਹ ਜਾ ਕੇ ਇੱਕ ਬਿਲਡਿੰਗ ਨਾਲ ਟਕਰਾ ਜਾਂਦਾ। ਉਸ ਦੀ ਜੋ ਟੇਲ ਹੈ ਉਹ ਬਿਲਡਿੰਗ ਦੇ ਉੱਪਰ ਵੱਜਦੀ ਹੈ, ਬਿਲਡਿੰਗ ਦੇ ਵਿੱਚ ਅੱਗ ਲੱਗ ਗਈ। ਉਸ ਤੋਂ ਬਾਅਦ ਜੋ ਜਹਾਜ਼ ਹੈ, ਜਹਾਜ਼ ਵੀ ਅੱਗ ਦੇ ਗੋਲੇ ਦੇ ਵਿੱਚ ਤਬਦੀਲ ਹੋ ਗਿਆ। ਜੋ ਲਪਟਾਂ ਸੀ, ਜੋ ਧੂੰਆਂ ਸੀ, ਉਹ ਕਈ ਕਈ ਕਿਲੋਮੀਟਰ ਅਸਮਾਨ ਦੇ ਵਿੱਚ ਦਿਖਾਈ ਦੇ ਰਿਹਾ। ਪੂਰੀ ਦੁਨੀਆ ਦੇ ਵਿੱਚ ਇਹ ਤਸਵੀਰਾਂ ਇਸ ਸਮੇਂ ਵਾਇਰਲ ਹੋ ਰਹੀਆਂ ਨੇ। ਇਹ ਤਸਵੀਰਾਂ ਬੇਹੱਦ ਡਰਾਉਣ ਵਾਲੀਆਂ ਇਸ ਕਰਕੇ ਨੇ ਕਿਉਂਕਿ ਉਹ ਲੋਕ ਜੋ ਆਪਣਿਆਂ ਨੂੰ ਅਲਵਿਦਾ ਆਖ ਕੇ ਇਸ ਜਹਾਜ਼ ਦੇ ਵਿੱਚ ਬੈਠੇ ਸੀ ਲੰਡਨ ਜਾਣ ਦੇ ਲਈ, ਹੁਣ ਉਹ ਵਾਪਸ ਸ਼ਾਇਦ ਨਹੀਂ ਆ ਸਕਣਗੇ, ਕਿਉਂਕਿ ਉਹਨਾਂ ਲੋਕਾਂ ਦੀ ਜ਼ਿੰਦਗੀ ਦੇ ਉੱਪਰ ਇਹ ਹਾਦਸਾ ਭਾਰੀ ਪੈ ਗਿਆ। ਅਸੀਂ ਵਾਰ-ਵਾਰ ਇਹ ਕਹਿ ਰਹੇ ਹਾਂ ਕਿ ਦੋ ਸੌ ਬਿਆਲੀ ਲੋਕਾਂ ਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋਈ ਹੈ, ਕਿੰਨੇ ਲੋਕ ਜ਼ਖਮੀ ਹੋਏ ਨੇ ਜਾਂ ਕਿੰਨੇ, ਅਸਲ ਅੰਕੜਾ ਕੀ ਹੈ, ਇਹ ਸਰਕਾਰ ਹੀ ਪੁਸ਼ਟੀ ਕਰੇਗੀ। ਪਰ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ ਜਾ ਸਕਦਾ ਹੈ ਕਿ ਜਿਸ ਹਿਸਾਬ ਨਾਲ ਇਹ ਹਾਦਸਾ ਵਾਪਰਿਆ, ਉਸ ਤੋਂ ਬਾਅਦ ਕਿਸੇ ਤਰ੍ਹਾਂ ਦੇ ਨੰਬਰ ਦੀ ਗੱਲ ਕਰਨੀ ਬੇਮਾਨੀ ਹੋਏਗਾ। ਜਿੰਨੇ ਲੋਕ ਵੀ Ahmedabad ਤੋਂ ਉੱਡੇ ਸੀ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਇਸ ਸਮੇਂ ਸ਼ੌਕ ਦਾ ਮਾਹੌਲ ਹੈ। ਸਾਰੇ ਇਸ ਸਮੇਂ ਬੇਹੱਦ ਦੁੱਖ ਦੇ ਵਿੱਚ ਘਿਰ ਗਏ ਨੇ, ਕਿਉਂਕਿ ਉਹਨਾਂ ਪਰਿਵਾਰਾਂ ਤੱਕ ਇਹ ਖਬਰ ਪਹੁੰਚ ਚੁੱਕੀ ਹੈ ਕਿ ਜਿਨ੍ਹਾਂ ਆਪਣਿਆਂ ਨੂੰ ਅਲਵਿਦਾ ਕਿਹਾ ਸੀ, ਉਹ ਇਸ ਜੋ ਅੱਗ ਦੇ ਭਾਂਬੜ ਹੈ ਉਸ ਦਾ ਸ਼ਿਕਾਰ ਹੋਏ ਨੇ। ਤਾਂ ਸਭ ਤੋਂ ਵੱਡੀ ਖਬਰ ਇਹ ਵੀ ਹੈ ਕਿ ਵਿਜੇ ਰੂਪਾਣੀ, ਜੋ ਕਿ ਸਾਬਕਾ ਸੀਐਮ ਸੀ ਗੁਜਰਾਤ ਦੇ, ਉਹ ਵੀ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਉਹਨਾਂ ਦਾ ਜੋ ਸੀਟ ਨੰਬਰ ਹੈ ਟੂ ਡੀ, ਉਸ ਤੇ ਉਹ ਬੈਠੇ ਹੋਏ ਸੀ। ਉਹਨਾਂ ਦਾ ਪੀਐਸ, ਪਰਸਨਲ ਸੈਕਟਰੀ ਵੀ ਨਾਲ ਜਾ ਰਿਹਾ ਸੀ। ਇਸ ਤਰ੍ਹਾਂ ਦੀ ਵੀ ਖਬਰਾਂ ਆ ਰਹੀਆਂ ਨੇ। ਲੰਡਨ ਦੇ ਲਈ ਉਹ ਰਵਾਨਾ ਹੋਏ ਸੀ। ਉਸ ਤੋਂ ਬਾਅਦ ਜੋ ਖਬਰਾਂ ਆਈਆਂ ਕਿ ਜਦੋਂ ਇਹ ਜਹਾਜ਼ ਇੱਕ ਹੋਸਟਲ ਦੇ ਨਾਲ ਟਕਰਾਇਆ, ਡਾਕਟਰਾਂ ਦਾ ਹੋਸਟਲ ਸੀ, ਸੋਚੋ ਕਿ ਜੋ ਡਾਕਟਰ ਉੱਥੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਸੀ ਉਹ ਵੀ ਇਸ ਦਾ ਸ਼ਿਕਾਰ ਹੋਏ ਨੇ। ਤਾਂ ਇਹ ਜੋ ਜੋ ਨੁਕਸਾਨ ਹੋਇਆ, ਇਹ ਸਿਰਫ ਜਹਾਜ਼ ਦਾ ਨਹੀਂ, ਇਹ ਸੜਕ ਤੇ ਤੁਰਦੇ ਲੋਕਾਂ ਦਾ ਵੀ ਨੁਕਸਾਨ ਹੋਇਆ। ਇਸ ਸਮੇਂ ਵੱਖ-ਵੱਖ ਖਬਰਾਂ ਸਾਹਮਣੇ ਆ ਰਹੀਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੋਮ ਮਿਨਿਸਟਰ ਅਮਿਤ ਸ਼ਾਹ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਅਮਿਤ ਸ਼ਾਹ ਤੇ ਬਾਕੀ ਜੋ ਜੋ ਸੀਐਮ ਨੇ ਗੁਜਰਾਤ ਦੇ, ਸਾਰਿਆਂ ਨੂੰ ਆਦੇਸ਼ ਦਿੱਤਾ ਹੈ ਕਿ Ahmedabad ਜਲਦ ਤੋਂ ਜਲਦ ਪਹੁੰਚੋ। ਇਸ ਦੇ ਨਾਲ ਹੀ Ahmedabad ਏਅਰਪੋਰਟ ਅੱਜ ਸ਼ਾਮ ਤੱਕ ਦੇ ਲਈ ਬੰਦ ਕਰ ਦਿੱਤਾ ਗਿਆ। ਕੋਈ ਵੀ ਫਲਾਈਟ ਜੋ Ahmedabad ਜਾਣੀ ਸੀ ਉਹ ਕੈਂਸਲ ਕਰ ਦਿੱਤੀ ਗਈ ਹੈ। Ahmedabad ਤੋਂ ਕੋਈ ਵੀ ਫਲਾਈਟ ਕਿਸੇ ਵੀ ਥਾਂ ਵਾਸਤੇ ਨਹੀਂ ਉੱਡੇਗੀ। ਯਾਨੀ ਕਿ ਜੋ ਲੋਕ Ahmedabad ਦੇ ਲਈ ਪਲਾਨ ਕਰ ਰਹੇ ਨੇ ਜਾਂ ਜਿਨ੍ਹਾਂ ਦੀ ਟਿਕਟਾਂ ਸਨ, ਉਹ ਹੁਣ Ahmedabad ਨਹੀਂ ਜਾ ਸਕਣਗੇ। Ahmedabad ਤੋਂ ਇਹ ਖਬਰ ਜਿਵੇਂ ਹੀ ਆਈ, ਇਸ ਖਬਰ ਨੇ ਪੂਰੀ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਇਸ ਦੇ ਨਾਲ ਹੀ ਲੰਡਨ ਦੇ ਵਿੱਚ, ਯੂਕੇ ਦੇ ਵਿੱਚ ਵੀ ਕਈ ਪਰਿਵਾਰ ਇਸ ਸਮੇਂ ਸ਼ੌਕ ਦੇ ਵਿੱਚ ਨੇ, ਕਿਉਂਕਿ ਬਹੁਤ ਸਾਰੇ ਲੋਕ ਜੋ ਲੰਡਨ ਜਾ ਰਹੇ ਸੀ ਅਲੱਗ-ਅਲੱਗ ਕੰਮਾਂ ਦੇ ਲਈ, ਤੇ ਉਹਨਾਂ ਦੇ ਵਿੱਚ ਜੋ ਤਰਵੰਜਾ ਯੂਕੇ ਨੈਸ਼ਨਲ ਸੀ, ਯਾਨੀ ਕਿ ਯੂਕੇ ਦੇ ਜੋ ਉੱਥੇ ਦੇ ਵਸਨੀਕ ਸੀ, ਉਹਨਾਂ ਲੋਕਾਂ ਦੀ ਵੀ ਕਿਹਾ ਜਾ ਰਿਹਾ ਕਿ ਉਹ ਲੋਕ ਵੀ ਇਸ ਦਾ ਸ਼ਿਕਾਰ ਹੋਏ ਨੇ। ਇਸ ਤੋਂ ਇਲਾਵਾ ਜੋ ਸੁਮੀਤ ਸੱਭਰਵਾਲ ਜੋ ਕੈਪਟਨ ਨੇ, ਉਹਨਾਂ ਦੇ ਉਹ ਚਲਾ ਉਹਨਾਂ ਦੇ ਕਮਾਂਡ ਦੇ ਵਿੱਚ ਇਹ ਜੋ ਏਅਰਕ੍ਰਾਫਟ ਸੀ ਉਹ ਉਡਾਇਆ ਜਾ ਰਿਹਾ ਸੀ। ਉਹਨਾਂ ਨੂੰ ਕਈ ਹਜ਼ਾਰ ਘੰਟੇ ਦਾ ਜੋ ਫਲਾਈਂਗ ਦਾ ਤਜਰਬਾ ਹੈ, ਪਰ ਇਹ ਤਜਰਬਾ ਅੱਜ ਕੰਮ ਨਹੀਂ ਆਇਆ ਤੇ ਇਹ ਜੋ ਜਹਾਜ਼ ਹੈ, ਇਸ ਜਹਾਜ਼ ਨੇ ਕਈ ਲੋਕਾਂ ਦੀ ਜ਼ਿੰਦਗੀ ਹੈ ਤੇ ਇਹ ਭਾਰੀ ਪੈ ਚੁੱਕਿਆ ਹੈ। ਇਹ ਜਹਾਜ਼ ਦੀ ਜੋ ਲੰਬਾਈ ਹੈ ਉਹ ਪੰਜਾਹ ਮੀਟਰ ਤੋਂ ਵੱਧ ਦੱਸੀ ਜਾ ਰਹੀ ਹੈ, ਚੌੜਾਈ ਸੱਠ ਮੀਟਰ ਹੈ ਤੇ ਉਚਾਈ ਸੋਲਾਂ ਪੁਆਇੰਟ ਨੌਂ ਸਿਫਰ ਮੀਟਰ, ਯਾਨੀ ਕਰੀਬ ਸਤਾਰਾਂ ਮੀਟਰ ਇਸ ਦੀ ਉਚਾਈ ਹੈ। ਇਸ ਦੇ ਵਿੱਚ ਜੋ ਬਾਲਣ ਸੀ, ਯਾਨੀ ਜੋ ਫਿਊਲ ਸੀ, ਉਹ ਇੱਕ ਲੱਖ ਛੱਬੀ ਹਜ਼ਾਰ ਦੋ ਸੌ ਛੇ ਲੀਟਰ ਸੀ। ਤੁਸੀਂ ਇਹ ਸੋਚੋ ਕਿ ਜਦੋਂ ਹੀ Ahmedabad ਏਅਰਪੋਰਟ ਤੋਂ ਇਹ ਟੇਕ ਆਫ ਕੀਤਾ ਹੋਏਗਾ, ਕਿਉਂਕਿ ਜਦੋਂ ਜਹਾਜ਼ ਉੱਡਣਾ ਹੁੰਦਾ ਉਸ ਨੂੰ ਉਸ ਦਾ ਟੈਂਕ ਫੁੱਲ ਕੀਤਾ ਜਾਂਦਾ ਹੈ, ਜੋ ਫਿਊਲ ਹੈ ਉਹ ਉਸ ਦੇ ਵਿੱਚ ਪਾਇਆ ਜਾਂਦਾ ਹੈ ਤਾਂ ਕਿ ਲੰਬੀ ਦੂਰੀ ਤੈਅ ਕਰ ਸਕੇ। ਸੋਚੋ ਜਦੋਂ ਇਹ ਹਾਦਸਾਗ੍ਰਸਤ ਹੋਇਆ ਤਾਂ ਉਸ ਦੇ ਵਿੱਚ ਫਿਊਲ ਵੀ ਬਹੁਤ ਜ਼ਿਆਦਾ ਸੀ। ਉਸ ਤੋਂ ਇਲਾਵਾ ਹਾਦਸਾ ਤਾਂ ਹੋਇਆ ਹੀ ਹੋਇਆ ਤੇ ਇਸ ਤੋਂ ਬਾਅਦ ਜੋ ਘਟਨਾ ਵਾਪਰੀ ਹੈ ਉਸ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਸਮੇਂ ਦੁਨੀਆ ਦੀ ਸਭ ਤੋਂ ਵੱਡੀ ਖਬਰ ਅਸੀਂ ਕਵਾਂਗੇ Ahmedabad AirIndia ਦਾ PlaneCrash ਹੈ। AirIndia ਨੇ ਇਸ ਤੋਂ ਬਾਅਦ ਕੁਝ ਜੋ ਹੈਲਪਲਾਈਨ ਨੰਬਰ ਵੀ ਨੇ ਉਹ ਵੀ ਜਾਰੀ ਕੀਤੇ ਨੇ ਪੈਸੇਂਜਰਸ ਦੇ ਲਈ, ਪੈਸੇਂਜਰਸ ਦੇ ਪਰਿਵਾਰਾਂ ਦੇ ਲਈ ਹੌਟਲਾਈਨ ਨੰਬਰ ਜਾਰੀ ਕੀਤਾ ਗਿਆ ਹੈ, ਜਿਸ ਦਾ ਨੰਬਰ ਹੈ ਇੱਕ ਜ਼ੀਰੋ ਇੱਕ ਅੱਠ ਜ਼ੀਰੋ ਜ਼ੀਰੋ ਪੰਜ ਛੇ ਨੌਂ ਇੱਕ ਚਾਰ ਚਾਰ ਚਾਰ। ਇੱਕ ਵਾਰ ਮੁੜ ਕੇ ਸੁਣ ਲਓ, ਇੱਕ ਅੱਠ ਜ਼ੀਰੋ ਜ਼ੀਰੋ ਪੰਜ ਛੇ ਨੌਂ ਇੱਕ ਚਾਰ ਚਾਰ ਚਾਰ। ਇਹ ਹੌਟਲਾਈਨ ਨੰਬਰ ਜਾਰੀ ਕੀਤਾ ਗਿਆ ਉਹਨਾਂ ਸਾਰੇ ਲੋਕਾਂ ਦੇ ਲਈ ਜੋ ਲੋਕ ਇਸ ਹਾਦਸੇ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਨੇ ਤੇ ਉਹ ਲੋਕ ਜਿਨ੍ਹਾਂ ਦੇ ਆਪਣੇ ਇਸ ਜਹਾਜ਼ ਵਿੱਚ ਸਵਾਰ ਹੋ ਕੇ ਅਲਵਿਦਾ ਆਖ ਕੇ ਗਏ ਨੇ। ਤੇ ਇਹ ਇਸ ਵੇਲੇ ਬੇਹੱਦ ਦੁਖਦਾਈ ਖਬਰ ਪੂਰੀ ਦੁਨੀਆ ਦੇ ਲਈ ਇਹੀ ਹੈ ਕਿ AirIndia ਦਾ ਜਹਾਜ਼ Ahmedabad ਵਿੱਚ ਟੇਕ ਆਫ ਕਰਦਿਆਂ ਹੀ ਹਾਦਸਾਗ੍ਰਸਤ ਹੋ ਗਿਆ ਤੇ ਉਸ ਦੇ ਵਿੱਚ ਜੋ ਲੋਕ ਮੌਜੂਦ ਸੀ ਉਹਨਾਂ ਦਾ ਹਜੇ ਤੱਕ ਅਧਿਕਾਰਤ ਤੌਰ ਤੇ ਕਿੰਨੀਆਂ ਮੌਤਾਂ ਹੋਈਆਂ ਨੇ ਇਸ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਜਾ ਸਕੀ ਹੈ। ਪਰ ਅਕਸਰ ਇਹੀ ਹੁੰਦਾ ਹੈ ਕਿ ਜਦੋਂ PlaneCrash ਹੁੰਦਾ ਹੈ ਤਾਂ ਬਚਣ ਵਾਲੇ ਦੀ ਗਿਣਤੀ ਨਾ ਮਾਤਰ ਹੁੰਦੀ ਹੈ। ਇਹ ਵੀ ਸੱਚਾਈ ਸਾਨੂੰ ਮੰਨਣੀ ਪਏਗੀ, ਕਿਉਂਕਿ ਇਸ ਤਰ੍ਹਾਂ ਦੇ ਹਾਦਸੇ ਦੇ ਵਿੱਚ ਬਚਣ ਦਾ ਜੋ ਰੇਸ਼ੋ ਹੈ ਉਹ ਬੇਹੱਦ ਘੱਟ ਹੁੰਦਾ। ਚਮਤਕਾਰ ਹੀ ਲੋਕਾਂ ਨੂੰ ਬਚਾ ਸਕਦਾ ਹੈ, ਪਰ ਇਸ ਦੇ ਵਿੱਚ ਕੁਝ ਦਿਖਦਾ ਨਹੀਂ ਆ ਰਿਹਾ। ਜੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਉਹ ਤਸਵੀਰਾਂ ਗਵਾਹੀ ਭਰ ਰਹੀਆਂ ਨੇ ਕਿ ਜੋ ਲੋਕ ਇਸ ਦੇ ਵਿੱਚ ਬੈਠੇ ਸੀ ਉਹਨਾਂ ਲੋਕਾਂ ਦਾ ਕੀ ਹੋਇਆ ਹੋਵੇਗਾ। ਸਾਡੇ ਕੋਲ ਕੁਝ ਤਸਵੀਰਾਂ ਅਜਿਹੀਆਂ ਵੀ ਆ ਰਹੀਆਂ ਨੇ ਜੋ ਤੁਹਾਨੂੰ ਅਸੀਂ ਨਹੀਂ ਦਿਖਾ ਸਕਦੇ, ਕਿਉਂਕਿ ਇਸ ਦੇ ਵਿੱਚ ਲਾਸ਼ਾਂ ਨੇ, ਜੋ ਲੋਕ ਇਸ ਦਾ ਸ਼ਿਕਾਰ ਹੋਏ ਨੇ ਉਹਨਾਂ ਦੇ ਸਰੀਰ ਸੜ ਚੁੱਕੇ ਨੇ। ਖਾਸ ਕਰਕੇ ਜਿਸ ਥਾਂ ਤੇ ਇਹ ਹਾਦਸਾ ਹੋਇਆ ਉਸ ਥਾਂ ਤੇ ਬਿਜ਼ੀ ਰੋਡ ਸੀ, ਯਾਨੀ ਰੋਡ ਚੱਲ ਰਿਹਾ ਸੀ, ਬਿਲਡਿੰਗਾਂ ਸਨ ਤੇ ਜਿਸ ਬਿਲਡਿੰਗ ਤੇ ਜਿਵੇਂ ਪਹਿਲਾਂ ਹੀ ਦੱਸਿਆ ਉਹ ਬਿਲਡਿੰਗ ਸੀ ਡਾਕਟਰਾਂ ਦਾ ਹੋਸਟਲ, ਉਹ ਵੀ ਅੱਗ ਲੱਗ ਗਈ ਤੇ ਜੋ ਫਾਇਰ ਫਾਈਟਰ ਸੀ ਉਹਨਾਂ ਵਾਸਤੇ ਡਬਲ ਚੁਣੌਤੀ ਸੀ। ਚੁਣੌਤੀ ਡਬਲ ਇਸ ਕਰਕੇ ਸੀ ਕਿਉਂਕਿ ਉਹਨਾਂ ਨੇ ਜਹਾਜ਼ ਦੇ ਵਿੱਚ ਵੀ ਲੱਗੀ ਅੱਗ ਨੂੰ ਬੁਝਾਉਣਾ ਸੀ। ਇਸ ਤੋਂ ਇਲਾਵਾ ਜੋ ਹੋਸਟਲ, ਜੋ ਬਿਲਡਿੰਗ ਅੱਗ ਦੇ ਹਵਾਲੇ ਹੋ ਗਈ ਉਸ ਨੂੰ ਵੀ ਬੁਝਾਉਣਾ ਸੀ। ਉਹ ਤਸਵੀਰ ਵੀ ਤੁਹਾਨੂੰ ਦਿਖਾਈਏ ਜਦੋਂ ਜਹਾਜ਼ ਦੀ ਟੇਲ, ਯਾਨੀ ਪਿਛਲਾ ਪਾਸਾ ਜਹਾਜ਼ ਦਾ ਜਦੋਂ ਬਿਲਡਿੰਗ ਦੇ ਨਾਲ ਟਕਰਾਇਆ ਤਾਂ ਉਸ ਦਾ ਕੀ ਹਾਲ ਹੋਇਆ। ਤਸਵੀਰ ਵੀ ਸਾਡੇ ਸਾਹਮਣੇ ਆ ਗਈ। ਉਹ ਤਸਵੀਰ ਦਿਖਾਉਣੀ ਲਾਜ਼ਮੀ ਇਸ ਕਰਕੇ ਹੈ ਕਿਉਂਕਿ ਤੁਸੀਂ ਇਸ ਤੋਂ ਬਾਅਦ ਇਹ ਦੇਖ ਸਕਦੇ ਹੋ ਕਿ ਹਾਦਸੇ ਦਾ ਜੋ ਪੱਧਰ ਉਹ ਕਿੰਨਾ ਵੱਡਾ ਰਿਹਾ ਹੋਵੇਗਾ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਜੋ ਜਹਾਜ਼ ਦਾ ਪਿਛਲਾ ਪਾਸਾ ਜਿਸ ਨੂੰ ਟੇਲ ਕਿਹਾ ਜਾਂਦਾ ਹੈ ਉਹ ਟੁੱਟ ਕੇ ਇੱਕ ਬਿਲਡਿੰਗ ਦੇ ਉੱਪਰ ਫਸ ਗਿਆ ਤੇ ਉਸ ਤੋਂ ਬਾਅਦ ਬਾਕੀ ਦਾ ਜਹਾਜ਼ ਕ੍ਰੈਸ਼ ਹੋ ਗਿਆ। ਤੇ ਇਹ ਤਸਵੀਰ ਬੇਹੱਦ ਡਰਾਉਣੀ ਵੀ ਹੈ, ਇਹ ਤਸਵੀਰ ਲੋਕਾਂ ਨੂੰ ਦੁੱਖ ਵੀ ਪਹੁੰਚਾ ਰਹੀ ਹੈ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਆਪਣੇ ਇਸ ਦੇ ਵਿੱਚ ਸਵਾਰ ਸੀ, ਜਿਨ੍ਹਾਂ ਨੇ ਬਹੁਤ ਸਾਰੀ ਪਲੈਨਿੰਗ ਕੀਤੀ ਹੋਏਗੀ ਕਿ ਲੰਡਨ ਜਾ ਕੇ ਜਿੰਨੇ ਵੀ ਕੰਮਾਂ ਦੀ ਲਿਸਟ ਹੋਏਗੀ ਜਾਂ ਜੋ ਵੀ ਕੰਮ ਕਰਨੇ ਹੋਣਗੇ ਉਸ ਦੇ ਬਾਰੇ ਆਪਣੇ ਘਰਾਂ ਦੇ ਵਿੱਚ ਚਰਚਾਵਾਂ ਕੀਤੀਆਂ ਹੋਣਗੀਆਂ, ਆਖਰੀ ਗੱਲਬਾਤ ਕੀਤੀ ਹੋਏਗੀ। ਤਾਂ ਉਹਨਾਂ ਪਰਿਵਾਰਾਂ ਦਾ ਹਾਲ ਤੁਸੀਂ ਸਹਿਜੇ ਹੀ ਲਗਾ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਪਰਿਵਾਰਾਂ ਦਾ ਕੀ ਹਾਲ ਹੋਏਗਾ। ਇਸ ਪਲੇਨ ਬਾਰੇ ਵੀ ਅਸੀਂ ਕੁਝ ਤੁਹਾਨੂੰ ਜਾਣਕਾਰੀ ਦੇ ਦਈਏ। ਜੋ PlaneCrash ਹੋਇਆ ਹੈ, ਇਸ ਪਲੇਨ ਦਾ ਪਲੇਨ ਹੈ ਬੋਇੰਗ ਸੱਤ ਅੱਠ ਸੱਤ, ਜਿਸ ਦਾ ਜਿਸ ਦਾ ਨੰਬਰ ਹੈ ਇਸ ਪਲੇਨ ਦਾ। ਇਸ ਦੇ ਬਾਰੇ ਜਾਣਕਾਰੀ ਤੁਹਾਨੂੰ ਦੇ ਦਈਏ। ਲੰਬਾਈ ਇਸ ਦੀ ਕਿੰਨੀ ਹੈ? ਪੰਜਾਹ ਦਸ਼ਮਲਵ ਸੱਤ ਜ਼ੀਰੋ, ਯਾਨੀ ਪੰਜਾਹ ਮੀਟਰ ਤੋਂ ਉੱਪਰ ਇਸ ਦੀ ਲੰਬਾਈ ਸੀ, ਚੌੜਾਈ ਸੱਠ ਮੀਟਰ ਤੇ ਉਚਾਈ ਕਰੀਬ ਕਰੀਬ ਸਤਾਰਾਂ ਮੀਟਰ ਸੀ। ਯਾਨੀ ਲੰਬਾ ਚੌੜਾ ਜਹਾਜ਼ ਜੋ ਕਿ ਦੋ ਸੌ ਬਿਆਲੀ ਲੋਕਾਂ ਨੂੰ ਲੈ ਕੇ ਉੱਡਿਆ ਸੀ, ਉਹ ਕ੍ਰੈਸ਼ ਹੋ ਗਿਆ। ਦੋ ਇਸ ਦੇ ਵਿੱਚ ਇੰਜਣ ਹੁੰਦੇ ਨੇ। ਜੋ ਫਿਊਲ ਹੈ ਇਸ ਦੇ ਵਿੱਚ ਇੱਕ ਲੱਖ ਛੱਬੀ ਹਜ਼ਾਰ ਲੀਟਰ ਇਸ ਦੇ ਵਿੱਚ ਫਿਊਲ ਪੈਂਦਾ ਤੇ ਚੱਲਣ ਦੀ ਜਿਹੜੀ ਸਪੀਡ ਹੈ ਸਾਢੇ ਨੌ ਸੌ ਕਿਲੋਮੀਟਰ ਪ੍ਰਤੀ ਘੰਟਾ, ਯਾਨੀ ਕਿ ਜਦੋਂ ਟੇਕ ਆਫ ਕਰ ਰਿਹਾ ਸੀ, ਅਗਰ ਇਹ ਸਹੀ ਸਲਾਮਤ ਹੁੰਦਾ ਤਾਂ ਸਾਢੇ ਨੌ ਸੌ ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਇਸ ਨੇ ਉਡਾਨ ਭਰਨੀ ਸੀ। ਤੇ ਦੁਪਹਿਰ ਇੱਕ ਵੱਜ ਕੇ ਤੀਹ ਮਿੰਟ ਤੋਂ ਬਾਅਦ ਇਸ ਦੀ ਉਡਾਨ ਹੁੰਦੀ ਹੈ, ਟੇਕ ਆਫ ਕਰਦਾ, ਉਸ ਤੋਂ ਬਾਅਦ ਇਸ ਇਹ ਕ੍ਰੈਸ਼ ਹੋ ਜਾਂਦਾ, ਜਿਸ ਨੇ ਅੱਜ ਯੂਕੇ ਟਾਈਮ ਦੇ ਮੁਤਾਬਕ ਸ਼ਾਮ ਛੇ ਵੱਜ ਕੇ ਪੰਤਾਲੀ ਮਿੰਟ ਸ਼ਾਮ ਨੂੰ ਯੂਕੇ ਦੇ ਗੈਟਵਿਕ ਏਅਰਪੋਰਟ ਤੇ ਲੈਂਡ ਕਰਨਾ ਸੀ, ਪਰ ਹੁਣ ਇਹ ਲੈਂਡਿੰਗ ਕਦੇ ਨਹੀਂ ਹੋ ਸਕੇਗੀ। ਅੱਗੇ ਵੀ ਇੱਕ ਹੋਰ ਖਬਰ ਆ ਰਹੀ ਸਾਡੇ ਕੋਲ ਕਿ ਜੋ ਖਬਰ ਆਈ ਹੈ ਕਿ ਜੋ AirIndia ਦਾ ਜਹਾਜ਼ ਹੈ Air India ਇੱਕ ਸੱਤ ਇੱਕ, operational control room has been activated at the Ministry of Civil Aviation, coordination details। ਇਹ ਕਿਹਾ ਗਿਆ ਕਿ ਜੋ ਨੰਬਰ ਹੈ ਉਹ ਵੀ ਜਾਰੀ ਕਰ ਦਿੱਤਾ ਗਿਆ ਹੈ, ਜੇਕਰ ਕਿਸੇ ਤਰ੍ਹਾਂ ਦਾ ਕੋਈ ਕੋਆਰਡੀਨੇਸ਼ਨ ਕਰਨਾ ਹੈ ਕਿਸੇ ਨੇ ਵੀ। ਜਿਵੇਂ ਪਹਿਲਾਂ ਹੈਲਪਲਾਈਨ ਨੰਬਰ ਦੱਸਿਆ, ਇੱਕ ਨੰਬਰ ਤੁਹਾਨੂੰ ਹੋਰ ਦੱਸ ਦਈਏ ਜਿਸ ਦਾ ਨੰਬਰ ਹੈ ਜ਼ੀਰੋ ਇੱਕ ਇੱਕ ਦੋ ਚਾਰ ਛੇ ਇੱਕ ਜ਼ੀਰੋ ਅੱਠ ਚਾਰ ਤਿੰਨ, ਜ਼ੀਰੋ ਇੱਕ ਇੱਕ ਦੋ ਚਾਰ ਛੇ ਇੱਕ ਅੱਠ ਅੱਠ ਚਾਰ ਤਿੰਨ। ਇਸ ਤੋਂ ਇਲਾਵਾ ਇੱਕ ਮੋਬਾਈਲ ਨੰਬਰ ਵੀ ਜਾਰੀ ਕੀਤਾ ਗਿਆ ਹੈ ਨੌਂ ਛੇ ਪੰਜ ਜ਼ੀਰੋ ਤਿੰਨ ਨੌਂ ਇੱਕ ਅੱਠ ਪੰਜ ਨੌਂ। ਫਿਰ ਤੋਂ ਸੁਣ ਲਓ, ਨੌਂ ਛੇ ਪੰਜ ਜ਼ੀਰੋ ਤਿੰਨ ਨੌਂ ਇੱਕ ਅੱਠ ਪੰਜ ਨੌਂ। ਇਹ ਦੋ ਨੰਬਰ ਕੁਇਕ ਰਿਸਪੌਂਸ ਦੇ ਲਈ ਸ਼ੇਅਰ ਕੀਤੇ ਗਏ ਨੇ। ਆਪਰੇਸ਼ਨਲ ਕੰਟਰੋਲ ਰੂਮ ਬਣਾਇਆ ਗਿਆ ਹੈ, ਜੋ ਵੀ ਜਾਣਕਾਰੀ ਹਾਸਲ ਕਰਨੀ ਹੋਵੇ ਇਸ ਨੰਬਰ ਤੇ ਜਾਣਕਾਰੀ ਲਈ ਜਾ ਸਕਦੀ ਹੈ। ਤੁਹਾਨੂੰ ਮੁੜ ਕੇ ਹੈਲਪਲਾਈਨ ਨੰਬਰ, ਹੌਟਲਾਈਨ ਨੰਬਰ ਜੋ ਹੈ ਡੈਡੀਕੇਟਡ ਜੋ ਪੈਸੇਂਜਰਸ ਦੇ ਲਈ ਕੀਤਾ ਗਿਆ, AirIndia ਨੇ ਇਸ਼ੂ ਕੀਤਾ ਹੈ, ਉਸ ਦਾ ਨੰਬਰ ਮੁੜ ਕੇ ਬੋਲ ਦਈਏ ਇੱਕ ਅੱਠ ਜ਼ੀਰੋ ਜ਼ੀਰੋ ਪੰਜ ਛੇ ਨੌਂ ਇੱਕ ਚਾਰ ਚਾਰ ਚਾਰ। ਫਿਰ ਤੋਂ ਸੁਣ ਲਓ, ਇੱਕ ਅੱਠ ਜ਼ੀਰੋ ਜ਼ੀਰੋ ਪੰਜ ਛੇ ਨੌਂ ਇੱਕ ਚਾਰ ਚਾਰ ਚਾਰ। ਤਾਂ ਇਹ ਜੋ ਹੌਟਲਾਈਨ ਨੰਬਰ ਜਾਰੀ ਕੀਤਾ ਗਿਆ, ਉਸ ਤੋਂ ਬਾਅਦ ਏਅਰ ਜੋ ਐਵੀਏਸ਼ਨ ਮਿਨਿਸਟਰੀ ਨੇ ਜਾਰੀ ਕੀਤਾ ਨੰਬਰ, ਉਹ ਵੀ ਸੁਣ ਲਓ, ਜ਼ੀਰੋ ਇੱਕ ਇੱਕ ਦੋ ਚਾਰ ਛੇ ਇੱਕ ਜ਼ੀਰੋ ਅੱਠ ਚਾਰ ਤਿੰਨ। ਮੋਬਾਈਲ ਨੰਬਰ ਹੈ ਨੌਂ ਛੇ ਪੰਜ ਜ਼ੀਰੋ ਤਿੰਨ ਨੌਂ ਇੱਕ ਅੱਠ ਪੰਜ ਨੌਂ। ਤਾਂ ਇਹ ਦੋ ਨੰਬਰ ਜਾਰੀ ਕੀਤੇ ਗਏ ਨੇ ਜੋ ਲੋਕਾਂ ਲਈ ਸਹਾਈ ਸਾਬਤ ਹੋ ਸਕਦੇ ਨੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਹਾਸਲ ਕਰਨ ਦੇ ਲਈ। ਤਾਂ ਤਸਵੀਰਾਂ ਤੁਹਾਡੇ ਤੱਕ ਇੱਕ ਇੱਕ ਕਰਕੇ ਪਹੁੰਚ ਰਹੀਆਂ ਨੇ। ਉਹ ਤਸਵੀਰ ਤੁਹਾਨੂੰ ਮੁੜ ਕੇ ਦਿਖਾਈਏ। ਜਦੋਂ ਇਹ ਤਸਵੀਰ ਸਾਹਮਣੇ ਆਈ, ਹਰ ਉਹ ਸ਼ਖਸ ਗਹਿਰੇ ਦੁੱਖ ਵਿੱਚ ਚਲਾ ਗਿਆ। ਜਦੋਂ ਇਹ ਇਸ ਜਹਾਜ਼ ਨੇ Ahmedabad ਏਅਰਪੋਰਟ ਤੋਂ ਉਡਾਨ ਭਰੀ, ਉਸ ਤੋਂ ਬਾਅਦ ਇਸ ਜਹਾਜ਼ ਦਾ ਹਾਲ ਜੋ ਹੋਇਆ, ਉਹ ਲਾਈਵ ਤਸਵੀਰਾਂ ਵੀ ਮੋਬਾਈਲ ਫੋਨ ਦੇ ਵਿੱਚ ਕੈਚ ਹੋ ਗਈਆਂ ਨੇ। ਜਿਨ੍ਹਾਂ ਲੋਕਾਂ ਨੇ ਇਹ ਤਸਵੀਰ ਦੇਖੀ ਹੈ, ਉਹ ਲੋਕ ਇਸ ਸਦਮੇ ਚੋਂ ਬਾਹਰ ਨਹੀਂ ਉਭਰ ਰਹੇ ਕਿ ਇਸ ਜਹਾਜ਼ ਵਿੱਚ ਬੈਠੇ ਦੋ ਸੌ ਬਿਆਲੀ ਲੋਕ ਇਸ ਹਾਦਸੇ ਦਾ ਸ਼ਿਕਾਰ ਹੋ ਚੁੱਕੇ ਨੇ। ਕੋਈ ਸ਼ਖਸ ਸਹਿਜੇ ਹੀ ਮੋਬਾਈਲ ਫੋਨ ਤੋਂ ਵੀਡੀਓ ਬਣਾ ਰਿਹਾ ਸੀ ਇਸ ਜਹਾਜ਼ ਦੀ, ਕਿਉਂਕਿ ਇਸ ਜਹਾਜ਼ ਦੀ ਜੋ ਮੂਵਮੈਂਟ ਸੀ ਉਹ ਆਮ ਵਰਗੀ ਨਹੀਂ ਲੱਗੀ, ਇਸ ਕਰਕੇ ਉਹ ਵੀਡੀਓ ਬਣਾਇਆ ਜਾ ਰਿਹਾ ਸੀ। ਜਿਵੇਂ ਹੀ ਇਹ ਜਹਾਜ਼ ਉੱਡਿਆ, ਇਸ ਨੇ ਆਪਣਾ, ਅਕਸਰ ਹੁੰਦਾ ਕਿ ਜਹਾਜ਼ ਜਦੋਂ ਟੇਕ ਆਫ ਕਰਦਾ ਤਾਂ ਉੱਪਰ ਨੂੰ ਜਾਂਦਾ, ਪਰ ਇਸ ਦੀ ਜੋ ਲੈ ਸੀ, ਜੋ ਇਸ ਦਾ ਲੈਵਲ ਸੀ, ਉਹ ਲੈਵਲ ਨਾਲੋਂ ਥੱਲੇ ਜਾ ਰਿਹਾ ਸੀ ਤੇ ਅਚਾਨਕ ਹੀ ਜਿਵੇਂ ਹੀ ਇਹ ਬਿਲਡਿੰਗ ਤੇ ਡਿੱਗਿਆ, ਬਿਲਡਿੰਗ ਨਾਲ ਇਸ ਦਾ ਇਹ ਕ੍ਰੈਸ਼ ਹੋਇਆ। ਉਸ ਤੋਂ ਬਾਅਦ ਅੱਗ ਦੇ ਭਾਂਬੜ ਤੇ ਧੂਏ ਦਾ ਭਾਂਬੜ ਪੂਰੇ ਅਸਮਾਨ ਦੇ ਵਿੱਚ ਫੈਲ ਗਿਆ। ਪੂਰਾ Ahmedabad ਸਿਟੀ, ਜੋ ਉਸ ਇਲਾਕੇ ਦੇ ਕਈ ਕਈ ਕਿਲੋਮੀਟਰ ਤੱਕ ਧੂੰਆਂ ਫੈਲ ਗਿਆ। ਇਸ ਤੋਂ ਬਾਅਦ ਸੜਕ ਤੇ ਇਸ ਤਰ੍ਹਾਂ ਦੇ ਹਾਲਾਤ ਬਣੇ ਜਿਵੇਂ ਕਿਸੇ ਜੰਗ ਵਰਗੇ ਹਾਲਾਤ ਹੋਣ। ਐਨਡੀਆਰਐਫ ਦੀਆਂ ਟੀਮਾਂ, ਇਸ ਤੋਂ ਇਲਾਵਾ ਸੀਆਰਪੀਐਫ ਦੀਆਂ ਟੀਮਾਂ, ਜਿੰਨੀਆਂ ਵੀ ਬਚਾਅ ਕਾਰਜ ਦੀਆਂ ਟੀਮਾਂ ਨੇ, ਫਾਇਰ ਫਾਈਟਰਸ ਨੇ, ਸਾਰੇ ਦੇ ਸਾਰੇ ਮੌਕੇ ਤੇ ਪਹੁੰਚ ਚੁੱਕੇ ਨੇ ਔਰ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਹਸਪਤਾਲਾਂ ਤੱਕ ਜਾਣ ਵਾਲੀਆਂ ਜਿੰਨੀਆਂ ਵੀ ਰੋਡਸ ਨੇ, ਸਭ ਗ੍ਰੀਨ ਕੋਰੀਡੋਰ ਬਣਾ ਦਿੱਤਾ ਜਾਵੇ। ਜੋ ਵੀ ਬਚਾਅ ਕਾਰਜ ਹੋਏਗਾ, ਐਂਬੂਲੈਂਸ ਸਿੱਧਾ ਹਸਪਤਾਲ ਪਹੁੰਚੇਗੀ। ਸਭ ਤੋਂ ਡਰਾਉਣ ਵਾਲੀ ਤਸਵੀਰ ਇਹ ਵੀ ਹੈ ਕਿ ਜਿਸ ਥਾਂ ਤੇ ਇਹ ਹਾਦਸਾ ਹੋਇਆ, ਉਸ ਦੇ ਆਲੇ ਦੁਆਲੇ ਦੀਆਂ ਬਿਲਡਿੰਗਾਂ ਇਸ ਸਮੇਂ ਬਿਲਕੁਲ ਸੜ ਕੇ ਸੁਆਹ ਹੋ ਚੁੱਕੀਆਂ ਨੇ। ਡਿੱਗੀਆਂ ਨਹੀਂ, ਪਰ ਉਹਨਾਂ ਦੇ ਵਿੱਚ ਧੂੰਆਂ ਇਸ ਤਰ੍ਹਾਂ ਫੈਲ ਗਿਆ, ਇਸ ਤਰ੍ਹਾਂ ਉਹਨਾਂ ਨੂੰ ਅੱਗ ਲੱਗ ਗਈ ਹੈ ਜਿਵੇਂ ਤੁਸੀਂ ਤਸਵੀਰਾਂ ਦੇਖਦੇ ਹੋਵੋਗੇ, ਜਿਵੇਂ ਯੂਕਰੇਨ ਅਤੇ ਰਸ਼ੀਆ ਦੇ ਵਿੱਚ ਲੜਾਈ ਹੋਈ, ਕਈ ਜੋ ਬਿਲਡਿੰਗਾਂ ਨੇ ਉਹ ਕਾਲੇ ਧੂਏ ਦੇ ਨਾਲ ਸੜੀਆਂ ਨੇ, ਉਸੇ ਤਰ੍ਹਾਂ ਹੀ ਇਹ ਬਿਲਡਿੰਗਾਂ ਇੱਥੇ ਦਿਖਾਈ ਦੇ ਰਹੀਆਂ ਨੇ। ਤਸਵੀਰਾਂ ਬੇਹੱਦ ਡਰਾਉਣ ਵਾਲੀਆਂ ਨੇ। ਹੁਣ ਵੀ ਜਹਾਜ਼ ਦੇ ਮਲਬੇ ਦੇ ਵਿੱਚੋਂ ਧੂੰਆਂ ਲਗਾਤਾਰ ਨਿਕਲ ਰਿਹਾ ਹੈ, ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਾਇਰ ਫਾਈਟਰਸ ਪਹੁੰਚੇ ਹੋਏ ਨੇ, ਜਿੰਨੇ ਵੀ ਫੌਜੀ, ਜਿੰਨੇ ਵੀ ਸੁਰੱਖਿਆ ਦਸਤੇ ਨੇ, ਉਹ ਇਸ ਦੇ ਵਿੱਚ ਲਗਾ ਲਗਾ ਦਿੱਤੇ ਜਾ ਚੁੱਕੇ ਨੇ। ਜੋ ਗੁਜਰਾਤ ਦੇ ਸੀਐਮ ਨੇ, ਉਹ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਇਸ ਪੂਰੇ ਮਸਲੇ ਨੂੰ ਵਾਰ ਫੁਟਿੰਗ ਦੇ ਤੌਰ ਤੇ, ਯਾਨੀ ਜੰਗੀ ਪੱਧਰ ਤੇ ਇਸ ਨੂੰ ਸੰਭਾਲ ਰਹੇ ਹਾਂ। ਪਰ ਸਭ ਤੋਂ ਹੈਰਾਨ ਕਰਨ ਵਾਲੀ ਤੇ ਸਭ ਤੋਂ ਪਰੇਸ਼ਾਨ ਖਬਰ ਕਰਨ ਕਰਨ ਵਾਲੀ ਇਹ ਹੈ ਕਿ ਜੋ ਲੋਕ ਆਪੋ ਆਪਣੇ ਘਰਾਂ ਤੋਂ ਨਿਕਲੇ ਸੀ ਲੰਡਨ ਜਾਣ ਦੇ ਲਈ, ਹੁਣ ਉਹ ਨਹੀਂ ਪਹੁੰਚ ਸਕਣਗੇ, ਕਿਉਂਕਿ ਜੋ ਇਹ ਹਾਲ ਹੋਇਆ ਜਹਾਜ਼ ਦਾ, ਉਸ ਤੋਂ ਬਾਅਦ ਇਸ ਦਾ ਅੰਦਾਜ਼ਾ ਲਗਾਉਣਾ ਕਿ ਕੋਈ ਜਿਉਂਦਾ ਬਚਿਆ ਹੋਏਗਾ, ਇਹ ਬੇਮਾਨੀ ਹੋਏਗਾ, ਕਿਉਂਕਿ ਇੰਨੇ ਵੱਡੇ ਹਾਦਸੇ ਤੋਂ ਬਾਅਦ ਬਚਣਾ ਮੁਸ਼ਕਿਲ ਹੁੰਦਾ ਹੈ। ਤੇ ਇਹਨਾਂ ਦੇ ਵਿੱਚ ਹੀ ਸਵਾਰ ਜੋ ਸੀ, ਉਹ ਸੀ ਵਿਜੇ ਰੂਪਾਣੀ, ਪੰਜਾਬ ਬੀਜੇਪੀ ਦੇ ਇੰਚਾਰਜ ਅਤੇ ਸਾਬਕਾ ਸੀਐਮ ਗੁਜਰਾਤ। ਉਹਨਾਂ ਦਾ ਵੀ ਟੂ ਡੀ ਨੰਬਰ, ਜੋ ਉਹਨਾਂ ਦਾ ਸੀਟ ਨੰਬਰ ਹੈ, ਉਹ ਵੀ ਸਾਹਮਣੇ ਆਇਆ ਉਹਨਾਂ ਦੇ ਨਾਮ ਦੇ ਨਾਲ। ਕਿਹਾ ਜਾ ਰਿਹਾ ਕਿ ਪਰਸਨਲ ਸੈਕਟਰੀ ਵੀ ਉਹਨਾਂ ਦੇ ਨਾਲ ਇੱਥੇ ਸਫ਼ਰ ਕਰ ਰਿਹਾ ਸੀ ਜੋ ਲੰਡਨ ਦੇ ਲਈ ਨਿਕਲੇ ਸੀ। ਹੁਣ ਸਾਨੂੰ ਇਹ ਨਹੀਂ ਪਤਾ ਕਿ ਵਿਜੇ ਰੂਪਾਣੀ ਦੇ ਨਾਲ ਕਿੰਨੇ ਲੋਕ ਹੋਰ ਮੌਜੂਦ ਸੀ, ਉਹਨਾਂ ਦੇ ਗਰੁੱਪ ਦੇ ਵਿੱਚ ਕਿੰਨੇ ਲੋਕ ਸੀ, ਜਾਂ ਕੀ ਉਹ ਪਰਿਵਾਰ ਦੇ ਮੈਂਬਰਾਂ ਨਾਲ ਜਾ ਰਹੇ ਸੀ ਜਾਂ ਉਹਨਾਂ ਲੋਕਾਂ ਨਾਲ ਜਾ ਰਹੇ ਸੀ ਕਿਸੇ ਜਾਂ ਕਿਸੇ ਅਫੀਸ਼ੀਅਲ ਵਿਜ਼ਿਟ ਤੇ ਜਾ ਰਹੇ ਸੀ, ਇਹ ਹਜੇ ਕਨਫਰਮ ਹੋਣਾ ਬਾਕੀ ਹੈ। ਪਰ ਇਸ ਸਮੇਂ ਜੋ ਖਬਰ ਆ ਰਹੀ ਹੈ, ਉਹ ਬੇਹੱਦ ਦੁਖਦਾਈ ਖਬਰ ਇਸ ਕਰਕੇ ਹੈ ਕਿਉਂਕਿ ਲੰਡਨ ਦੇ ਗੈਟਵਿਕ ਏਅਰਪੋਰਟ ਤੇ ਉਹ ਲੋਕ ਜੋ ਆਪਣਿਆਂ ਦਾ ਇੰਤਜ਼ਾਰ ਕਰਨ ਦੇ ਲਈ ਨਿਕਲਣ ਵਾਲੇ ਸੀ, ਉਹ ਇੰਤਜ਼ਾਰ ਹੁਣ ਕਦੇ ਖਤਮ ਨਹੀਂ ਹੋਏਗਾ, ਪੂਰੀ ਜ਼ਿੰਦਗੀ ਖਤਮ ਨਹੀਂ ਹੋਏਗਾ, ਕਿਉਂਕਿ ਇਸ ਸਮੇਂ ਲੰਡਨ ਦੇ ਵਿੱਚ ਵੀ, ਲੰਡਨ ਦੇ ਗੈਟਵਿਕ ਏਅਰਪੋਰਟ ਦੇ ਵਿੱਚ, ਲੰਡਨ ਦੇ ਦੋ ਵੱਡੇ ਏਅਰਪੋਰਟ ਨੇ, ਇੱਕ ਹੀਥਰੋ ਏਅਰਪੋਰਟ ਹੈ, ਇੱਕ ਗੈਟਵਿਕ ਏਅਰਪੋਰਟ ਹੈ। ਗੈਟਵਿਕ ਏਅਰਪੋਰਟ ਤੇ ਬਹੁਤ ਸਾਰੇ ਭਾਰਤੀ ਪਹੁੰਚਦੇ ਨੇ ਕਿਉਂਕਿ ਇੱਥੋਂ ਹੀ ਉਹਨਾਂ ਨੇ ਟੈਕਸੀਆਂ ਜਾਂ ਗੱਡੀਆਂ ਦੇ ਰਾਹੀਂ ਹੋਰ ਇਲਾਕਿਆਂ ਦੇ ਵਿੱਚ ਯੂਕੇ ਦੇ ਜਾਣਾ ਹੁੰਦਾ, ਜਿੱਥੋਂ ਉਹਨਾਂ ਨੇ ਸਫ਼ਰ ਕਰਨਾ ਹੁੰਦਾ ਹੈ। ਪਰ ਗੈਟਵਿਕ ਏਅਰਪੋਰਟ ਤੇ ਵੀ ਇਸ ਸਮੇਂ ਮਾਤਮ ਵਰਗਾ ਹਾਲਾਤ ਬਣਿਆ ਹੋਇਆ ਹੈ। Ahmedabad ਏਅਰਪੋਰਟ ਤੇ ਤਾਂ ਹੈ ਹੀ, ਕਿਉਂਕਿ ਜਿਨ੍ਹਾਂ ਲੋਕਾਂ ਦੇ ਲੋਕ ਜਿਨ੍ਹਾਂ ਲੋਕਾਂ ਦੇ ਪਰਿਵਾਰਕ ਮੈਂਬਰ ਇਸ ਜਹਾਜ਼ ਦੇ ਵਿੱਚ ਸੀ, ਉਹ ਸਾਰੇ ਹੌਲੀ-ਹੌਲੀ ਕਰਕੇ ਏਅਰਪੋਰਟ ਪਹੁੰਚਣਾ ਸ਼ੁਰੂ ਹੋ ਰਹੇ ਨੇ ਜਾਂ ਇਸ ਤੋਂ ਇਲਾਵਾ ਉਹਨਾਂ ਹਸਪਤਾਲਾਂ 'ਚ ਪਹੁੰਚ ਰਹੇ ਨੇ ਜਿੱਥੇ ਜ਼ਖਮੀਆਂ ਨੂੰ ਜਾਂ ਜੋ ਲੋਕ ਇਸ ਦਾ ਸ਼ਿਕਾਰ ਹੋਏ ਨੇ ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਤਾਂ ਬੇਹੱਦ ਦੁਖਦਾਈ ਤੇ ਬੇਹੱਦ ਡਰਾਉਣ ਵਾਲੀ ਖਬਰ ਇਸ ਸਮੇਂ Ahmedabad ਤੋਂ ਆਈ ਹੈ, ਜੋ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੈ। ਤਾਂ ਇਸ ਸਮੇਂ ਜੋ ਵੱਡੀ ਖਬਰ ਹੈ ਉਹ ਇਹੀ ਹੈ ਕਿ ਇਸ ਦੇ ਵਿੱਚ ਜਿੰਨੇ ਲੋਕ ਸਵਾਰ ਸੀ ਉਹਨਾਂ ਦੇ ਵਿੱਚ ਜ਼ਿਆਦਾਤਰ ਗਿਣਤੀ ਭਾਰਤੀਆਂ ਦੀ ਸੀ। ਤਰਵੰਜਾ ਲੋਕ ਯੂਕੇ ਦੇ ਨਾਗਰਿਕ ਦੱਸੇ ਜਾ ਰਹੇ ਨੇ। ਹੁਣ ਕੀ ਉਹ ਭਾਰਤੀ ਮੂਲ ਦੇ ਨੇ ਜਾਂ ਉਹ ਲੋਕ ਅੰਗਰੇਜ਼ ਨੇ ਜਾਂ ਜੋ ਯੂਕੇ ਦੇ ਅਸਲ ਵਸਨੀਕ ਨੇ ਉਹ ਲੋਕ ਨੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਪਰ ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਇਸ ਖਬਰ ਦੀ ਚਰਚਾ ਹੋ ਰਹੀ ਹੈ ਕਿਉਂਕਿ ਇਸ ਖਬਰ ਨੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ ਅੰਦਰ ਤੱਕ, ਕਿਉਂਕਿ ਇਸ ਖਬਰ ਦੀ ਉਮੀਦ ਕਿਸੇ ਨੂੰ ਨਹੀਂ ਸੀ ਕਿ ਇੰਨੀ ਖਤਰਨਾਕ ਖਬਰ ਸਾਡੇ ਸਾਹਮਣੇ ਆਏਗੀ। ਜੋ ਹੈਲਪਲਾਈਨ ਨੰਬਰ ਹੈ, ਜੋ ਹੌਟਲਾਈਨ ਨੰਬਰ, ਉਹ ਪਰਿਵਾਰਾਂ ਦੇ ਲਈ ਮੈਂ ਵਾਰ-ਵਾਰ ਇਸ ਕਰਕੇ ਪੜ੍ਹ ਰਿਹਾ ਕਿਉਂਕਿ ਹੋ ਸਕਦਾ ਹੈ ਕਿ ਉਹਨਾਂ ਲੋਕਾਂ ਨੂੰ ਮਦਦ ਮਿਲ ਸਕੇ ਕਿਸੇ ਤਰ੍ਹਾਂ ਦੀ ਜਾਣਕਾਰੀ ਹਾਸਲ ਕਰਨ ਦੇ ਲਈ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਕਿਸ ਨੂੰ ਫੋਨ ਕਰਕੇ ਪੁੱਛਿਆ ਜਾਵੇ। ਤਾਂ ਉਹ ਨੰਬਰ ਤੁਸੀਂ ਜ਼ਰੂਰ ਇੱਕ ਵਾਰ ਤੁਹਾਨੂੰ ਨੋਟ ਕਰਾ ਦਈਏ, ਉਹ ਹੈ ਇੱਕ ਅੱਠ ਜ਼ੀਰੋ ਜ਼ੀਰੋ ਪੰਜ ਛੇ ਨੌਂ ਇੱਕ ਚਾਰ ਚਾਰ ਚਾਰ, ਇੱਕ ਅੱਠ ਜ਼ੀਰੋ ਜ਼ੀਰੋ ਪੰਜ ਛੇ ਨੌਂ ਇੱਕ ਚਾਰ ਚਾਰ ਚਾਰ। ਤੇ ਇਸ ਤੋਂ ਬਾਅਦ ਬੇਹੱਦ ਅਹਿਮ ਖਬਰ ਇਹੀ ਹੈ ਕਿ ਇਸ ਸਮੇਂ Ahmedabad ਏਅਰਪੋਰਟ ਤੋਂ ਕੁਝ ਕੁ ਕਿਲੋਮੀਟਰ ਦੂਰੀ ਤੇ ਕੋਹਰਾਮ ਮਚਿਆ ਹੋਇਆ ਹੈ। ਜੋ ਯੂਕੇ ਦੇ ਪੀਐਮ ਨੇ ਕੇਅਰ ਕੀਅਰ ਸਟਾਰਮਰ, ਉਹਨਾਂ ਨੇ ਵੀ ਇਸ ਪੂਰੇ ਮਸਲੇ ਦੇ ਉੱਪਰ ਆਪਣਾ ਬਿਆਨ ਜਾਰੀ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਯੂ ਉਹਨਾਂ ਨੇ ਕਿਹਾ ਕਿ The scenes emerging of a London-bound plane carrying many British nationals crashing in the Indian city of Ahmedabad are devastating. ਉਹ ਕਹਿ ਰਹੇ ਨੇ ਕਿ ਜਿੰਨੇ ਜੋ ਜਹਾਜ਼ Ahmedabad ਤੋਂ ਲੰਡਨ ਦੇ ਲਈ ਉੱਡਿਆ ਸੀ ਉਸ ਦੇ ਵਿੱਚ ਬਹੁਤ ਸਾਰੇ ਯੂਕੇ ਦੇ ਨਾਗਰਿਕ ਸੀ। ਇਹ ਤਸਵੀਰਾਂ ਜੋ ਸਾਹਮਣੇ ਆ ਰਹੀਆਂ ਨੇ ਉਹ ਦੇਖ ਕੇ ਸਭ ਕੁਝ ਇਦਾਂ ਲੱਗ ਰਿਹਾ ਬਰਬਾਦ ਹੋ ਗਿਆ, ਇਹ ਬਰਬਾਦੀ ਦੀਆਂ ਤਸਵੀਰਾਂ ਨੇ, ਉਹ ਇਹ ਕਹਿ ਰਹੇ ਨੇ। ਉਹ ਕਹਿ ਰਹੇ ਨੇ ਕਿ I am being kept updated as the situation develops. ਉਹ ਕਹਿ ਰਹੇ ਨੇ ਕਿ ਜਿੰਨੀ ਵੀ ਸਿਚੁਏਸ਼ਨ, ਜੋ ਵੀ ਹਾਲਾਤ ਨੇ, ਉਸ ਦੇ ਬਾਰੇ ਮੈਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ। ਮੇਰੇ ਜੋ ਸ਼ਰਧਾਂਜਲੀ ਹੈ ਉਹਨਾਂ ਪਰਿਵਾਰਾਂ ਦੇ ਜੋ ਲੋਕ ਚਲੇ ਗਏ ਉਹਨਾਂ ਦੇ ਲਈ ਹੈ, ਜੋ ਲੋਕ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਇਹ ਬੇਹੱਦ ਪਰੇਸ਼ਾਨ ਕਰਨ ਵਾਲਾ ਸਮਾਂ ਹੈ, ਉਹ ਇਹ ਵੀ ਕਹਿ ਰਹੇ ਨੇ। ਇਸ ਤੋਂ ਇਲਾਵਾ ਜੋ ਦਿਲ ਤੋੜਨ ਵਾਲੀ ਗੱਲ ਹੈ, ਜੋ ਇਸ ਤੋਂ ਵੀ ਦੁਖਦਾਈ ਗੱਲ ਹੈ ਕਿ ਜੋ PlaneCrash ਹੋਇਆ ਉਹ PlaneCrash ਹੋਇਆ ਉਸ ਬਿਲਡਿੰਗ ਤੇ ਜੋ ਡਾਕਟਰਾਂ ਦਾ ਹੋਸਟਲ ਸੀ। ਮਤਲਬ ਕਿ ਜੋ ਡਾਕਟਰ ਇਸ ਸਮੇਂ ਜੋ ਦਿਨ ਦੇ ਵੇਲੇ ਸੀ, ਜਦੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬਿਲਡਿੰਗ ਦੇ ਵਿੱਚ, ਹੋਸਟਲ ਦੇ ਵਿੱਚ ਘੱਟ ਗਿਣਤੀ ਦੇ ਵਿੱਚ ਡਾਕਟਰ ਹੋਣਗੇ, ਕਿਉਂਕਿ ਇਸ ਸਮੇਂ ਸਾਰੇ ਡਾਕਟਰ ਹਸਪਤਾਲਾਂ ਦੇ ਵਿੱਚ ਡਿਊਟੀਆਂ ਤੇ ਹੁੰਦੇ ਨੇ। ਤਾਂ ਇਹੀ ਕਿਹਾ ਇਹੀ ਲੋਕ ਰੱਬ ਤੋਂ ਦੁਆ ਕਰ ਰਹੇ ਨੇ ਕਿ ਜਿੰਨੇ ਲੋਕ ਇਸ ਹੋਸਟਲ ਵਿੱਚ ਹੋਣੇ ਚਾਹੀਦੇ ਸੀ, ਉਹ ਉਸ ਸਮੇਂ ਮੌਜੂਦ ਨਹੀਂ ਹੋਣਗੇ, ਕਿਉਂਕਿ ਦਿਨ ਦਾ ਵੇਲਾ ਸੀ, ਸਾਰੇ ਆਪਣੇ ਹਸਪਤਾਲਾਂ ਦੇ ਵਿੱਚ ਜਾਂ ਆਪਣੀਆਂ ਕਲਾਸਾਂ ਦੇ ਵਿੱਚ ਹੋਣਗੇ। ਤਾਂ ਜੋ ਕੈਜੂਅਲਟੀ ਹੈ ਹੋਸਟਲ ਦੇ ਉੱਪਰ, ਉਹ ਸ਼ਾਇਦ ਘੱਟ ਹੋ ਸਕਦੀ ਹੈ, ਪਰ ਕੈਜੂਅਲਟੀ ਹੋਈ ਜ਼ਰੂਰ ਹੈ, ਕਿਉਂਕਿ ਬਹੁਤ ਸਾਰੀਆਂ ਅਜਿਹੇ ਅਸੀਂ ਮ੍ਰਿਤਕ ਦੇਹਾਂ ਦੇਖੀਆਂ ਨੇ ਜੋ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਉਹ ਸੜਕ ਤੇ ਬਿਖਰੀਆਂ ਹੋਈਆਂ ਨੇ, ਬਿਲਡਿੰਗ ਦੇ ਥੱਲੇ ਡਿੱਗੀਆਂ ਹੋਈਆਂ ਨੇ, ਕਿਉਂਕਿ ਉਸ ਉਹੀ ਬਿਲਡਿੰਗ ਹੈ ਜਿਸ ਦੇ ਵਿੱਚ ਲੋਕ ਰਹਿ ਰਹੇ ਸੀ। ਹੋਸਟਲ ਦੇ ਵਿੱਚ ਜੋ ਪੜ੍ਹ ਰਹਿੰਦੇ ਸੀ ਡਾਕਟਰ, ਉਹ ਰਹਿ ਰਹੇ ਸੀ। ਤਾਂ ਨੁਕਸਾਨ ਜੋ ਦੋ ਸੌ ਬਿਆਲੀ ਲੋਕਾਂ ਦਾ ਹੋਇਆ, ਉਹ ਤਾਂ ਸਾਨੂੰ ਪਤਾ ਹੈ, ਪਰ ਬਾਹਰ ਜੋ ਲੋਕ ਪਲੇਨ ਦੇ ਨੀਚੇ ਸੀ, ਯਾਨੀ ਸੜਕਾਂ ਤੇ ਸੀ, ਬਿਲਡਿੰਗਾਂ ਦੇ ਵਿੱਚ ਸੀ, ਉਹ ਕਿੰਨੇ ਲੋਕ ਨੇ, ਜੋ ਇਹ ਨੰਬਰ ਹੈ ਉਹ ਕਿੰਨਾ ਜਾਏ ਕੇ ਜਾ ਕੇ ਨਿਕਲੇਗਾ, ਇਹ ਹਜੇ ਸਾਫ਼-ਸਾਫ਼ ਨਹੀਂ ਦੱਸਿਆ ਜਾ ਸਕਦਾ। ਸਿਰਫ ਔਰ ਸਿਰਫ ਅਸੀਂ ਦੋ ਸੌ ਬਿਆਲੀ ਨੰਬਰ ਦੀ ਗੱਲ ਕਰ ਰਹੇ ਹਾਂ, ਪਰ ਜੋ ਲੋਕ ਬਾਹਰ ਫਿਰ ਰਹੇ ਸੀ ਉਹ ਲੋਕ ਕਿੰਨੇ ਸੀ, ਇਸ ਬਾਰੇ ਹਜੇ ਤੱਕ ਅਧਿਕਾਰਤ ਅੰਕੜਾ ਨਹੀਂ ਆਇਆ। ਸਰਕਾਰ ਇਸ ਦੇ ਬਾਰੇ ਅਧਿਕਾਰਤ ਅੰਕੜਾ ਜਾਰੀ ਕਰੇਗੀ, ਉਸ ਤੋਂ ਬਾਅਦ ਇਹ ਪਤਾ ਲੱਗੇਗਾ ਕਿ ਆਖਿਰਕਾਰ ਜੋ ਕੈਜੂਅਲਟੀਜ਼ ਨੇ ਉਹ ਕਿੰਨੀਆਂ ਹੋਈਆਂ ਨੇ। ਹਾਂ, Ahmedabad ਦੇ ਜਿੰਨੇ ਵੀ ਵੱਡੇ ਹਸਪਤਾਲ ਨੇ, ਸਾਰੇ ਵੱਡੇ ਹਸਪਤਾਲਾਂ ਹਸਪਤਾਲਾਂ ਦੇ ਵਿੱਚ ਇਸ ਸਮੇਂ ਕੋਹਰਾਮ ਮਚਿਆ ਹੋਇਆ, ਕਿਉਂਕਿ ਲਾਸ਼ਾਂ ਤੇ ਜੋ ਲੋਕ ਜ਼ਖਮੀ ਨੇ ਉਹਨਾਂ ਨੂੰ ਲੈ ਕੇ ਐਂਬੂਲੈਂਸਾਂ ਹਸਪਤਾਲਾਂ ਵੱਲ ਦੌੜਦੀਆਂ ਜਾ ਰਹੀਆਂ ਤੇ ਹਸਪਤਾਲਾਂ ਦੇ ਵਿੱਚ ਇਸ ਸਮੇਂ ਹਫੜਾ ਦਫੜੀ ਦਾ ਮਾਹੌਲ ਬਣਿਆ ਹੋਇਆ, ਐਮਰਜੈਂਸੀਜ਼ ਲਗਭਗ ਭਰ ਗਈਆਂ ਨੇ। ਇਹ ਬੇਹੱਦ ਡਰਾਉਣੀ ਤੇ ਬੇਹੱਦ ਦੁੱਖ ਪੈਦਾ ਕਰਨ ਵਾਲੀ ਤਸਵੀਰ ਸਾਡੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੰਨੇ ਲੋਕਾਂ ਦਾ ਨੁਕਸਾਨ ਹੋਣ ਦਾ ਖਦਸ਼ਾ ਖਦਸ਼ਾ ਜਤਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਇੱਕ ਹੋਰ ਨੰਬਰ ਜਾਰੀ ਕੀਤਾ ਗਿਆ ਗੈਟਵਿਕ ਏਅਰਪੋਰਟ ਦੇ ਲਈ, ਜਿੱਥੇ ਜੋ ਲੋਕ ਗੈਟਵਿਕ ਏਅਰਪੋਰਟ ਤੇ ਨੰਬਰ ਫੋਨ ਕਰਕੇ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਨੇ, ਬ੍ਰਿਟਿਸ਼ ਨੈਸ਼ਨਲਸ ਬਾਰੇ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਨੇ, ਉਹ ਨੰਬਰ ਜਾਰੀ ਕੀਤਾ ਗਿਆ ਹੈ ਜ਼ੀਰੋ ਦੋ ਜ਼ੀਰੋ ਸੱਤ ਜ਼ੀਰੋ ਜ਼ੀਰੋ ਅੱਠ ਪੰਜ ਜ਼ੀਰੋ ਜ਼ੀਰੋ ਜ਼ੀਰੋ। ਮੁੜ ਕੇ ਪੜ੍ਹ ਦਈਏ, ਜੇਕਰ ਤੁਸੀਂ ਲੰਡਨ ਦੇ ਵਿੱਚ ਫੋਨ ਕਰਨਾ ਚਾਹੁੰਦੇ ਹੋ, ਲੰਡਨ ਦੇ ਗੈਟਵਿਕ ਏਅਰਪੋਰਟ ਤੋਂ ਕੁਝ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ, ਤਾਂ ਉਹ ਨੰਬਰ ਹੈ ਜ਼ੀਰੋ ਦੋ ਜ਼ੀਰੋ ਸੱਤ ਜ਼ੀਰੋ ਜ਼ੀਰੋ ਅੱਠ ਪੰਜ ਜ਼ੀਰੋ ਜ਼ੀਰੋ ਜ਼ੀਰੋ। ਤਾਂ ਇਹ ਬੇਹੱਦ ਇਸ ਸਮੇਂ ਦੁੱਖ ਦੇਣ ਵਾਲੀ ਖਬਰ ਇਹ ਹੈ। ਇਸ ਦੇ ਵਿੱਚ ਇੱਕ ਸੌ ਉਣਹੱਤਰ, ਜਿਵੇਂ ਪਹਿਲਾਂ ਹੀ ਦੱਸਿਆ ਸੀ, ਇੰਡੀਅਨ ਨੈਸ਼ਨਲ ਭਾਰਤੀ ਲੋਕ ਸੀ, ਤਰਵੰਜਾ ਬ੍ਰਿਟਿਸ਼ ਲੋਕ ਸੀ ਤੇ ਇੱਕ ਕੈਨੇਡੀਅਨ ਨਾਗਰਿਕ ਸੀ, ਤੇ ਇਸ ਤੋਂ ਇਲਾਵਾ ਸੱਤ ਪੁਰਤਗਾਲ ਦੇ ਲੋਕ ਸੀ ਜੋ ਰਹਿਣ ਵਾਲੇ ਸੀ, ਜੋ ਇਸ ਜਹਾਜ਼ ਵਿੱਚ ਮੌਜੂਦ ਸੀ। ਦੋ ਸੌ ਬਿਆਲੀ ਦੇ ਵਿੱਚੋਂ ਦੋ ਸੌ ਤੀਹ ਪੈਸੇਂਜਰ ਤੇ ਬਾਰਾਂ ਕਰੂ ਮੈਂਬਰਸ, ਬਾਰਾਂ ਕਰੂ ਮੈਂਬਰਸ ਦੇ ਵਿੱਚੋਂ ਦੋ ਪਾਇਲਟ ਤੇ ਦਸ ਏਅਰ ਸਟਾਫ ਜੋ ਸੀ, ਜੋ ਜਹਾਜ਼ ਦੇ ਅੰਦਰ ਸਾਰੀਆਂ ਸੇਵਾਵਾਂ ਦਿੰਦਾ ਉਹ ਸੀ। ਦੋ ਪਾਇਲਟ ਸੀ, ਉਸ ਦੇ ਵਿੱਚ ਸੁਮੀਤ ਸੱਭਰਵਾਲ ਜੋ ਕਿ ਸੀਨੀਅਰ ਪਾਇਲਟ ਸੀ, ਜਿਨ੍ਹਾਂ ਦੇ ਕਮਾਂਡ ਹੇਠ ਇਹ ਜਹਾਜ਼ ਉਡਾਇਆ ਜਾ ਰਿਹਾ ਸੀ Ahmedabad ਤੋਂ ਲੰਡਨ ਦੇ ਲਈ, ਉਹ ਇਸ ਨੂੰ ਪੂਰਾ ਕਮਾਂਡ ਕਰ ਰਹੇ ਸੀ। ਪਰ ਇਹ ਜਦੋਂ ਖਬਰ ਆਈ ਕਿ ਐਮਰਜੈਂਸੀ ਕਾਲ ਕਾਲ ਜੋ ਏਅਰ ਟ੍ਰੈਫਿਕ ਕੰਟਰੋਲ ਰੂਮ ਤੱਕ ਇਹ ਜਹਾਜ਼ ਨੇ ਪਹੁੰਚਾਈ ਕਿ ਮਦਦ ਦੀ ਲੋੜ ਹੈ। ਉਸ ਤੋਂ ਬਾਅਦ ਅਚਾਨਕ ਇਸ ਦਾ ਸੰਪਰਕ ਟੁੱਟ ਗਿਆ ਗਰਾਊਂਡ ਸਟਾਫ ਨਾਲ ਤੇ ਉਸ ਤੋਂ ਬਾਅਦ ਜੋ ਤਸਵੀਰ ਸਾਹਮਣੇ ਆਈ, ਉਹ ਪੂਰੀ ਦੁਨੀਆ ਦੇ ਸਾਹਮਣੇ ਹੈ। ਅਚਾਨਕ ਇਹ ਹੋਸਟਲ ਦੀ ਬਿਲਡਿੰਗ ਦੇ ਨਾਲ ਟਕਰਾਇਆ ਤੇ ਉਸ ਤੋਂ ਬਾਅਦ ਜੋ ਧੂੰਆਂ ਸੀ, ਜੋ ਅੱਗ ਸੀ, ਉਹ ਅਸਮਾਨ ਦੇ ਵਿੱਚ ਉਸ ਦੀਆਂ ਲਪਟਾਂ ਦਿਖਾਈ ਦੇਣ ਲੱਗੀਆਂ ਕਈ ਕਈ ਕਿਲੋਮੀਟਰ ਦੀ ਦੂਰੀ ਤੋਂ। ਇਹ ਬੇਹੱਦ ਖੌਫਨਾਕ ਤੇ ਡਰਾਉਣੀ ਤਸਵੀਰਾਂ ਇਸ ਸਮੇਂ ਤੁਹਾਡੇ ਸਾਹਮਣੇ ਹੈ। ਜੋ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰ ਬੇਹੱਦ ਅਹਿਮ ਇਸ ਕਰਕੇ ਹੈ ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਉਹ ਗਰਾਊਂਡ ਹੈ। ਗਰਾਊਂਡ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈ ਹੈ ਜਿੱਥੇ ਕ੍ਰੈਸ਼ ਹੋਇਆ। ਜਹਾਜ਼ ਨੂੰ ਤਾਂ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਗ ਲੱਗੇ ਜਹਾਜ਼ ਨੂੰ, ਪਰ ਨੀਚੇ ਖੜ ਕੇ ਜੋ ਫਾਇਰ ਫਾਈਟਰਸ ਨੇ ਉਹ ਲਗਾਤਾਰ ਬਿਲਡਿੰਗ ਨੂੰ ਲੱਗੀ ਅੱਗ ਤੇ ਜਹਾਜ਼ ਦੇ ਮਲਬੇ ਚੋਂ ਨਿਕਲ ਰਹੇ ਧੂਏ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਇਹ ਪੂਰੀ ਤਰ੍ਹਾਂ ਅੱਗ ਦੇ ਉੱਪਰ ਕਾਬੂ ਨਹੀਂ ਪਾਇਆ ਜਾ ਸਕਿਆ। ਜੋ ਲੋਕ ਇਸ ਦੇ ਸਵਾਰ ਸੀ, ਉਹਨਾਂ ਦੀ ਸ਼ਨਾਖਤ ਕਰਨੀ ਵੀ ਬਾਕੀ ਹੈ। ਇਹਨਾਂ ਸਵਾਰਾਂ ਦੇ ਵਿੱਚੋਂ ਹੁਣ ਤੱਕ ਦੀ ਜੋ ਖਬਰ ਆ ਰਹੀ ਹੈ, ਉਹਨਾਂ ਸਵਾਰਾਂ ਦੇ ਵਿੱਚੋਂ ਸਾਬਕਾ ਸੀਐਮ ਵਿਜੇ ਰੂਪਾਣੀ ਤੇ ਉਹਨਾਂ ਦੇ ਸਹਾਇਕ ਵੀ ਸੀ ਜੋ ਲੰਡਨ ਦੇ ਲਈ ਉਡਾਨ ਭਰ ਰਹੇ ਸੀ, ਉਸ ਜਹਾਜ਼ ਦੇ ਵਿੱਚ ਬੈਠੇ ਸੀ। ਇੱਕ ਤਸਵੀਰ ਤੁਸੀਂ ਦੇਖ ਰਹੇ ਹੋ ਐਂਬੂਲੈਂਸਾਂ ਦੀ। ਇਹ ਤਸਵੀਰ ਡਾਕਟਰਾਂ ਦੇ ਵਿੱਚ ਹਫੜਾ ਦਫੜੀ ਮਚੀ ਹੋਈ ਹੈ ਕਿਉਂਕਿ ਇਹਨਾਂ ਐਂਬੂਲੈਂਸਿਸ ਦੇ ਵਿੱਚ ਪਾ ਕੇ ਹੀ ਉਹਨਾਂ ਸਾਰੇ ਲੋਕਾਂ ਨੂੰ, ਜੋ ਲੋਕ ਜ਼ਖਮੀ ਨੇ, ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਹਸਪਤਾਲ ਵਿੱਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸੇ ਕਰਕੇ ਗ੍ਰੀਨ ਕੋਰੀਡੋਰ ਬਣਾਇਆ ਗਿਆ। ਸਭ ਤੋਂ ਅਹਿਮ ਗੱਲ ਇਹ ਹੈਗੀ ਕਿ ਇਹ ਜੋ ਜਹਾਜ਼ ਹੈ, ਉਹ ਕੁਝ ਮਿੰਟਾਂ ਦੇ ਟੇਕ ਆਫ ਤੋਂ ਬਾਅਦ ਹੀ ਹਾਦਸਾਗ੍ਰਸਤ ਹੋ ਗਿਆ। ਇਸ ਦਾ ਜੋ ਕੰਟਰੋਲ ਸੀ, ਯਾਨੀ ਜੋ ਇਹਨੂੰ ਥਰਸਟ ਕਿਹਾ ਜਾਂਦਾ ਹੈ, ਜਾਂ ਇਸ ਤਰ੍ਹਾਂ ਕਹਿ ਲਓ ਕਿ ਜਦੋਂ ਟੇਕ ਆਫ ਤੋਂ ਬਾਅਦ ਜਹਾਜ਼ ਦੀ ਪੋਜੀਸ਼ਨ ਹੁੰਦੀ ਉਹ ਨਹੀਂ ਬਣੀ ਤੇ ਉਸ ਤੋਂ ਬਾਅਦ ਉਹ ਬਿਲਡਿੰਗ ਦੇ ਵਿੱਚ ਟਕਰਾ ਗਿਆ ਤੇ ਏਅਰਪੋਰਟ ਤੋਂ ਬਾਹਰ ਨਿਕਲਦਿਆਂ ਹੀ ਉਸ ਦਾ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ। ਤਾਂ ਤਸਵੀਰਾਂ ਜਿਹੜੀਆਂ ਸਾਡੇ ਸਾਹਮਣੇ ਆ ਰਹੀਆਂ ਨੇ, ਉਹ ਬੇਹੱਦ ਡਰਾਉਣੀਆਂ ਨੇ। ਸਭ ਤੋਂ ਅਹਿਮ ਗੱਲ ਇਹ ਹੈ ਕਿ ਇਹ ਤਸਵੀਰਾਂ ਉਹਨਾਂ ਲੋਕਾਂ ਦੀਆਂ ਨੇ ਜੋ ਲੋਕ ਇਹ ਜਹਾਜ਼ ਦੇ ਵਿੱਚ ਸਵਾਰ ਹੋ ਕੇ ਉੱਡੇ ਸੀ। ਤੇ ਤਸਵੀਰ ਇੱਕ ਪਾਸੇ ਤੁਸੀਂ ਦੇਖ ਰਹੇ ਹੋ ਅੱਗ ਦੇ ਜੋ ਜੋ ਮਲਬਾ ਹੈ, ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਐਂਬੂਲੈਂਸਿਸ ਜੋ ਆ ਰਹੀਆਂ ਨੇ, ਉਹ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾ ਕੇ ਮੁੜ ਕੇ ਸਪੌਟ ਤੇ ਪਹੁੰਚ ਰਹੀਆਂ ਨੇ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਇਹ ਹਾਦਸਾ ਹੋਇਆ, ਉਸ ਤੋਂ ਬਾਅਦ ਜੋ ਬਿਲਡਿੰਗਾਂ ਨੇ, ਉਹਨਾਂ ਬਿਲਡਿੰਗਾਂ ਨੂੰ ਵੀ ਬੁਝਾਉਣ ਦੀ, ਉਹਨਾਂ ਦੇ ਵਿੱਚ ਲੱਗੀ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ। ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ ਤਸਵੀਰ ਬੇਹੱਦ ਅਹਿਮ ਹੈ ਕਿਉਂਕਿ ਸੋਚੋ ਕਿ ਇਹ ਸਾਰਾ ਜਹਾਜ਼ ਜਦੋਂ ਅੱਗ ਦੇ ਹਵਾਲੇ ਹੋਇਆ ਹੋਏਗਾ ਤੇ ਇਹ ਤਸਵੀਰ ਜੋ ਬਿਲਡਿੰਗ ਨੂੰ ਅੱਗ ਲੱਗੀ ਹੈ, ਉਸ ਦਾ ਕੀ ਹਾਲ ਹੋਏਗਾ। ਪੂਰੀ ਦੋ ਦੋ ਬਿਲਡਿੰਗਾਂ, ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਬਹੁ ਮੰਜ਼ਿਲਾ ਬਿਲਡਿੰਗਾਂ ਨੇ, ਇਹਨਾਂ ਨੂੰ ਅੱਗ ਲੱਗੀ, ਕਾਲਾ ਧੂੰਆਂ ਇਹਨਾਂ ਦੇ ਉੱਪਰ ਪੂਰਾ ਚਿਪਕ ਗਿਆ ਤੇ ਥੱਲੇ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਜਿਵੇਂ ਕੋਈ ਵਾਰ ਵਾਲੀ ਸਿਚੁਏਸ਼ਨ ਹੋਵੇ, ਜਿਵੇਂ ਕੋਈ ਮਿਜ਼ਾਈਲ ਆ ਕੇ ਡਿੱਗੀ ਹੋਵੇ, ਇਸ ਤਰ੍ਹਾਂ ਦੀ ਤਸਵੀਰ ਬਣ ਗਈ। ਇਹ ਬੇਹੱਦ ਦਿਲ ਤੋੜਨ ਵਾਲੀ ਤਸਵੀਰ ਹੈ। ਕੁਝ ਲੋਕ ਵੀ ਸਾਹਮਣੇ ਆਏ ਨੇ ਇਸ ਹਾਦਸੇ ਤੋਂ ਬਾਅਦ, ਉਹ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
हमारी बहन जा रही थी लंदन।
एक बजे एक बजे जा रही थी प्लेन।
एक एक के द, एक और दस की फ्लाइट थी और जा रही थी लंदन।
हेलो।
कि लंदन जाने से पहले ही क्रैश हो गया प्लेन।
सारी था वो अमृतसर से लंदन जा रही थी।
हाँ, फिर?
हाँ भाई, तो एक घंटे में समाचार आ गया है, PlaneCrash हो गया है, इसलिए मैं वापस Ahmedabad के बाहर निकल गया था, तो वापस आए, सिविल में आ गया।
क्या अभी लग रहा है, क्या इन- अ, प्रशासन की तरफ से क्या हेल्प?
नहीं, अभी देखने भी नहीं मिला, वो अंदर एंट्री नहीं मिली सिविल में। अभी कुछ कोई कुछ भी समाचार नहीं मिला है। मेरी सारी था वो अमृतसर से लंदन जा रही थी।
हाँ, फिर?
हाँ भाई, तो एक घंटे में।
ਇਹ ਉਹ ਲੋਕ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਨੇ ਲੰਡਨ ਦੇ ਲਈ ਉਡਾਨ ਭਰੀ ਸੀ। ਹੁਣ ਇਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹਨਾਂ ਨਾਲ ਇਹ ਵਾਪਰ ਕੀ ਗਿਆ। ਕੁਝ ਹੀ ਕੁਝ ਹੀ ਮਿੰਟਾਂ ਬਾਅਦ ਜਦੋਂ ਇਹ ਪਲੇਨ ਟੇਕ ਆਫ ਕੀਤਾ ਹੋਏਗਾ, ਉਸ ਤੋਂ ਬਾਅਦ ਇਹਨਾਂ ਨੂੰ ਅੰਦਾਜ਼ਾ ਹੋਏਗਾ ਕਿ ਹੁਣ ਇਹ ਲੰਡਨ ਦੇ ਲਈ ਰਵਾਨਾ ਹੋ ਚੁੱਕਿਆ, ਪਰ ਇਹਨਾਂ ਨੇ ਇਹ ਅੱਜ ਦਾ ਦਿਨ ਇਹ ਨਹੀਂ ਸੋਚਿਆ ਹੋਏਗਾ ਕਿ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਕੁਝ ਇਸ ਤਰ੍ਹਾਂ ਦਾ ਹੋ ਜਾਏਗਾ। ਇਹ ਤਸਵੀਰਾਂ ਬੇਹੱਦ ਦੁੱਖ ਦੇਣ ਵਾਲੀਆਂ ਨੇ। ਇਹ ਤਸਵੀਰਾਂ ਇਸ ਤਰ੍ਹਾਂ ਨੇ ਜਿਵੇਂ ਕਿਸੇ ਤਰ੍ਹਾਂ ਦਾ ਕੋਈ ਵਾਰ ਵਾਲਾ ਇਲਾਕਾ ਹੋਵੇ। ਕਈ ਕਈ ਸੌ ਮੀਟਰ ਤੱਕ ਜਿੰਨੀ ਤੱਕ ਤੁਹਾਡੀ ਤਸਵੀਰ ਤੁਹਾਡੀ ਨਜ਼ਰ ਜਾ ਰਹੀ ਹੈ, ਉੱਥੇ ਤੱਕ ਬਰਬਾਦੀ ਦੇ ਨਿਸ਼ਾਨ ਦਿਖ ਰਹੇ ਨੇ। ਲਗਾਤਾਰ ਜੋ ਫਾਇਰ ਫਾਈਟਰਸ ਨੇ, ਉਹ ਬਿਲਡਿੰਗਾਂ ਜੋ ਇਸ ਹਾਦਸੇ ਤੋਂ ਬਾਅਦ ਇਸ ਦਾ ਇਸ ਦੇ ਜ਼ਦ ਵਿੱਚ ਆਈਆਂ ਨੇ, ਉਸ ਨੂੰ ਵੀ ਉਸ ਦੇ ਉੱਪਰ ਵੀ ਪਾਣੀ ਪਾ ਕੇ ਉਸ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਇਹਨਾਂ ਦੇ ਵਿੱਚ ਵੀ ਅੱਗ ਲੱਗ ਗਈ ਹੈ, ਕਿਉਂਕਿ ਸੀਮੈਂਟ ਜੋ ਹੈ, ਜੋ ਇੱਕ ਵਾਰ ਅੱਗ ਫੜ ਲਵੇ ਤਾਂ ਕਾਫੀ ਦੇਰ ਤੱਕ ਉਹ ਬੁਝਦਾ ਨਹੀਂ ਹੈ। ਇਸੇ ਕਰਕੇ ਜੋ ਫਾਇਰ ਫਾਈਟਰਸ ਦੀ ਇੱਕ ਹੋਰ ਚੁਣੌਤੀ ਹੈ ਕਿ ਮਲਬੇ ਦੇ ਵਿੱਚ ਜੋ ਲੋਕ ਨੇ ਉਹਨਾਂ ਨੂੰ ਕੱਢਣਾ, ਜੋ ਜਹਾਜ਼ ਹੈ ਉਸ ਨੂੰ ਉਸ ਦੇ ਵਿੱਚੋਂ ਜੋ ਧੂੰਆਂ ਨਿਕਲਿਆ, ਕੋਈ ਹੋਰ ਬਲਾਸਟ ਨਾ ਹੋਏ, ਉਸ ਨੂੰ ਵੀ ਰੋਕਣਾ। ਇਸ ਤੋਂ ਇਲਾਵਾ ਇਹ ਜੋ ਬਿਲਡਿੰਗ ਹੈ, ਤੁਸੀਂ ਬਿਲਡਿੰਗ ਦੀ ਤਸਵੀਰ ਦੇਖ ਰਹੇ ਹੋ, ਜੋ ਏਸੀ ਲੱਗੇ ਹੋਏ ਨੇ, ਜੋ ਉਹਨਾਂ ਦੇ ਪੱਖੇ ਲੱਗੇ ਹੋਏ ਨੇ ਏਸੀ ਦੇ, ਉਹ ਵੀ ਨੁਕਸਾਨੇ ਗਏ ਨੇ। ਇਸ ਨੂੰ ਵੀ ਬੁਝਾਉਣਾ ਫਾਇਰ ਫਾਈਟਰਸ ਦੇ ਲਈ ਚੁਣੌਤੀ ਹੈ ਇਸ ਸਮੇਂ। ਤਾਂ ਬੇਹੱਦ ਡਰਾਉਣ ਵਾਲੀਆਂ ਤਸਵੀਰਾਂ ਇਸ ਸਾਹਮਣੇ। ਇਸ ਤਰ੍ਹਾਂ ਲੱਗ ਰਿਹਾ ਹੈ ਕਿ ਬਹੁਤ ਕਈ ਦਹਾਕਿਆਂ ਤੋਂ ਬਾਅਦ ਇਸ ਤਰ੍ਹਾਂ ਦਾ ਘਟਨਾ ਹੋਇਆ ਹੋਈ ਹੋਏਗੀ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਅਕਸਰ ਅਸੀਂ ਖਬਰਾਂ ਸੁਣਦੇ ਹਾਂ ਕਿ ਜਹਾਜ਼ PlaneCrash ਹੋ ਗਿਆ, ਪਰ ਇਸ ਤਰ੍ਹਾਂ ਰਿਹਾਇਸ਼ੀ ਇਲਾਕੇ ਦੇ ਉੱਪਰ PlaneCrash ਹੋਣਾ ਤੇ ਉਸ ਤੋਂ ਬਾਅਦ ਬਿਲਡਿੰਗ ਦੇ ਵਿੱਚ ਜੋ ਲੋਕ ਮੌਜੂਦ ਹੋਣ ਉਹਨਾਂ ਦਾ ਨੁਕਸਾਨ ਹੋਣਾ, ਇਹ ਉਸ ਤੋਂ ਬਾਅਦ ਉਸ ਤੋਂ ਬਾਅਦ ਤਾਂ ਹੋਰ ਵੀ ਦਿਲ ਤੋੜਨ ਵਾਲੀ ਗੱਲ ਹੈ। ਹੁਣ ਇਹ ਅੰਦਾਜ਼ਾ ਸਿੱਧੇ ਸਿੱਧੇ ਤੌਰ ਤੇ ਨਹੀਂ ਹੈ ਕਿ ਇਸ ਇਹ ਜੋ ਬਿਲਡਿੰਗਾਂ ਦੇ ਦਾ ਦੀ ਜੋ ਅੱਗ ਹੈ ਉਸ ਨੂੰ ਬੁਝਾਇਆ ਜਾ ਰਿਹਾ ਹੈ, ਉਸ ਦੇ ਵਿੱਚ ਕਿੰਨੇ ਲੋਕ ਬੈਠੇ ਹੋਣਗੇ। ਇਹ ਕੋਈ ਸਰਕਾਰੀ ਦਫ਼ਤਰ ਇਸ ਤਰ੍ਹਾਂ ਲੱਗਦਾ, ਇਸ ਤਰ੍ਹਾਂ ਜਾਪ ਰਿਹਾ ਜਿਸ ਤਰ੍ਹਾਂ ਦੀਆਂ ਜੋ ਏਸੀ ਇਸ ਦੇ ਵਿੱਚ ਲੱਗੇ ਹੋਏ ਨੇ, ਪੂਰੇ ਦਾ ਪੂਰਾ ਬਾਹਰੋਂ ਇਸ ਨੂੰ ਇਹ ਸੜ ਗਿਆ। ਹੁਣ ਜੋ ਲੋਕ ਇਸ ਦੇ ਵਿੱਚ ਮੌਜੂਦ ਹੋਣਗੇ ਉਹ ਕਿਵੇਂ ਇਵੈਕੂਏਟ ਹੋਏ ਹੋਣਗੇ, ਕਿ ਉਹ ਕੱਢੇ ਜਾ ਸਕੇ ਨੇ ਜਾਂ ਨਹੀਂ, ਜਾਂ ਅੰਦਰ ਹੀ ਟਰੈਪ ਨੇ, ਇਹ ਵੀ ਇੱਕ ਵੱਡਾ ਚੈਲੰਜ ਹੈ। ਤਾਂ ਜਿਵੇਂ ਜਿਵੇਂ ਵੀ ਅੱਗੇ ਦੀ ਅਪਡੇਟ ਆਏਗੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ, ਪਰ ਇਹ ਤਸਵੀਰ ਦੇਖਣੀ ਲਾਜ਼ਮੀ ਹੈ ਜਦੋਂ ਇਹ ਜਹਾਜ਼ ਟੇਕ ਆਫ ਕਰਕੇ ਜਾਂਦਾ ਤੇ ਹੌਲੀ ਹੌਲੀ ਉੱਪਰ ਦੀ ਜਾਣ ਦੀ ਬਜਾਏ ਨੀਚੇ ਜਾਂਦਾ, ਤੇ ਨੀਚੇ ਜਾਂਦੇ ਸਾਰ ਹੀ ਜਿਵੇਂ ਧੂਏ ਦਾ ਤੇ ਅੱਗ ਦਾ ਇੱਕ ਗੋਲਾ ਬਣ ਕੇ ਅਸਮਾਨ ਦੇ ਵਿੱਚ ਉੱਡਦਾ, ਇਸ ਤਰ੍ਹਾਂ ਲੱਗ ਰਿਹਾ ਕੋਈ ਮਿਜ਼ਾਈਲ, ਕੋਈ ਵੱਡਾ ਬੰਬ, ਕਈ ਹਜ਼ਾਰ ਕਿਲੋ ਜੋ ਜਿਵੇਂ ਬੰਬ ਧਮਾਕਾ ਕੇ ਸਮੱਗਰੀ ਹੋ, ਉਹ ਬਲਾਸਟ ਹੋ ਗਈ ਹੋ, ਕੁਝ ਇਸ ਤਰ੍ਹਾਂ ਦਾ ਆ ਰਿਹਾ। ਤੁਸੀਂ ਇਹ ਆਖਰੀ ਪਲ ਨੇ ਇਸ ਜਹਾਜ਼ ਦੇ, ਜੋ ਏਅਰਲਾਈਨਸ ਹੈ ਇੰਡੀਅਨ ਏਅਰਲਾਈਨਸ ਏਅਰ AirIndia ਦਾ ਜੋ ਜਹਾਜ਼ ਹੈ, ਉਸ ਤੋਂ ਬਾਅਦ ਇਹ ਕ੍ਰੈਸ਼ ਹੋਇਆ। ਕੋਈ ਸ਼ਖਸ ਆਪਣੇ ਘਰ ਦੀ ਛੱਤ ਤੋਂ, ਬਾਲਕਨੀ ਤੋਂ ਇਸ ਦੀ ਵੀਡੀਓ ਬਣਾ ਰਿਹਾ ਸੀ ਤੇ ਉਸ ਤੋਂ ਬਾਅਦ ਜੋ ਦੇਖਿਆ ਗਿਆ ਉਹ ਪੂਰੀ ਦੁਨੀਆ ਦੇ ਵਿੱਚ ਹੈਰਾਨ ਕਰਨ ਵਾਲਾ ਤੇ ਦੁੱਖ ਪਹੁੰਚਾਉਣ ਵਾਲੀ ਇਹ ਤਸਵੀਰ ਹੈ।
हमारी बहन जा रही थी लंदन।
एक बजे एक बजे जा रही थी प्लेन।
एक एक के दस, एक और दस की फ्लाइट थी और जा रही थी लंदन।
हेलो।
कि लंदन जाने से पहले ही क्रैश हो गया प्लेन।
हाँ।
हम।